ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਮੇਰੇ ਵੀਰੋ, ਤੇ ਟਾਈਮ ਹੋ ਗਿਆ ਹੋਣਾ ਭਾਈ ਲਗਭਗ, ਇੱਕ ਮਿੰਟ ਤੁਹਾਨੂੰ ਟਾਈਮ ਜੇ ਦਿਖਾਵਾਂ ਮੈਂ, ਇਹਦੇ ਤੇ ਟਾਈਮ ਨਹੀਂ ਸ਼ੋ ਹੁੰਦਾ ਬ੍ਰੋ। ਹਾਂ, ਨੌਂ ਵੱਜ ਕੇ ਚੌਦਾਂ ਮਿੰਟ ਬ੍ਰੋ। ਇੱਕ ਸੰਦ ਸਾਰੇ ਸਿਰਹਾਣੇ ਰੱਖਣੇ ਪੈਂਦੇ ਆ। ਸਵੇਰ ਸਵੇਰ ਹੀ ਵਿਚਾਰੇ ਲੋਕ ਭੋਲੇ ਭਗਤ ਭੋਲੇ ਪੰਛੀ ਆ ਕੇ ਕਹਿੰਦੇ ਸਾਡੀ K Y C ਕਰ, ਤੇ ਅੱਧਾ ਘੰਟਾ ਮੇਰੇ ਤੇ ਸਿਰਹਾਣੇ ਬੈਠਾ ਰਿਹਾ। ਤੇ ਜਦੋਂ ਮਸ਼ੀਨ ਓਪਨ ਹੋਈ, ਜਦੋਂ ਮੈਂ ਉਹਦਾ ਆਧਾਰ ਕਾਰਡ ਨੰਬਰ ਐਂਟਰ ਕੀਤਾ ਤੇ ਉਹ ਕਹਿੰਦੇ card does not exist, card ਹੀ ਨਹੀਂ ਐਗਜ਼ਿਸਟ ਕਰਦਾ। ਮੈਂ ਕਿਹਾ ਭਰਾਵਾ ਤੇਰਾ ਬੰਦ ਕਾਰਡ ਹੈ, ਮੇਰੀ ਤੂੰ ਹੀ ਭਕਾਈ ਕਰਨ ਤੜਕੇ ਦੀ। ਕਹਿੰਦਾ ਬਾਈ ਪਤਾ ਨਹੀਂ ਲੱਗਿਆ ਯਾਰ। ਮੈਂ ਪਤਾ ਕਮਾਲ ਹੈ ਯਾਰ, ਪਤੰਦਰ ਅਸੀਂ ਬੁੱਧੂ ਬਣਾਈ ਜਾਂਦੇ ਹਨਾ। ਚੱਲ ਠੀਕ ਆ, ਕੋਈ ਨਾ, ਜੀ ਲੱਗਿਆ ਰਹਿੰਦਾ। ਮਸ਼ੀਨ ਇੱਥੇ ਹੀ ਚੱਕ ਲਿਆਂਦੀ ਮੈਂ। ਮੈਂ ਇੱਧਰ ਕਿੱਧਰ ਘਰੇ ਜਾਇਆ ਕਰਾਂਗੇ, ਜਿਹਨੇ ਲਾਉਣਾ ਕੰਮ ਕਰਾਉਣਾ ਇੱਥੇ ਹੀ ਆ ਜਾਓ। ਤੇ ਇਹ ਮਸ਼ੀਨ ਦੇ ਚੀਟ ਕੋਡ ਕੱਢ ਰੱਖੇ ਆ। ਵੈਸੇ ਤਾਂ ਹੈਗੇ ਸਾਡੇ ਕੋਚ ਸਾਹਿਬ ਦੇ ਨਾਂ ਤੇ, ਠੀਕ ਹੈ, ਮੇਰੇ ਫਾਦਰ ਦੇ ਨਾਂ ਤੇ ਆ ਇਹ। ਤੇ ਜਦੋਂ ਉਹਦੇ ਨਾਂ ਤੇ ਆ, ਉਹਦਾ ਹੀ ਆਧਾਰ ਕਾਰਡ ਭਰਿਆ ਤੇ ਉਹਦਾ ਹੀ ਫਿੰਗਰਪ੍ਰਿੰਟ ਲਾ ਕੇ ਖੁੱਲਦੀ ਹੈ ਇਹ। ਪਰ ਆਪਾਂ ਚੀਟ ਕੋਡ ਕੱਢ ਰਹੇ, ਮੇਰਾ ਫਿੰਗਰਪ੍ਰਿੰਟ ਲੱਗਦਾ ਸਿਰਫ ਇੱਕ ਉਂਗਲ ਦਾ, ਠੀਕ ਹੈ, ਉਹ ਵੀ ਮੈਂ ਤੁਹਾਨੂੰ ਬਾਅਦ ਚ ਦਿਖਾਊਂਗਾ। ਤੇ ਮੇਰੇ ਫਿੰਗਰਪ੍ਰਿੰਟ ਤੇ ਖੁੱਲ ਜਾਂਦੀ ਹੈ। ਮੈਂ ਤਾਂ ਕਰਕੇ ਮੈਂ ਇੱਥੇ ਚੱਕ ਲੈਂਦੀ, ਮੈਂ ਕਿਹਾ ਇੱਥੇ ਸਾਰੇ ਕੰਮ ਧੰਦੇ ਨਿਬੇੜ ਦਿਆ ਕਰਾਂਗੇ ਵਿਚਾਰਿਆਂ ਦੇ। ਤੇ ਓਕੇ ਆ। ਸੱਚ ਝੋੜ ਵਾਲਾ ਮੁੰਡਾ ਵੀ ਆਇਆ ਹੋਇਆ, ਉਹ ਵਿਚਾਰਾ ਪਿੰਡੋਂ ਉੱਠ ਕੇ ਆ ਗਿਆ, ਠੀਕ ਹੈ, ਤੇ ਆਪਣੀ ਇੰਨੀ ਹਿੰਮਤ ਹਾਰੀ, ਆਪਾਂ ਅਜੇ ਹੁਣ ਬਿਸਤਰੇ ਚੋਂ ਨਿਕਲੇ ਆ। ਉਹ ਚੋਬਰ ਮੰਨ ਕੇ ਚਲੋ ਪਿੰਡੋਂ ਉੱਠ ਕੇ ਆ ਗਿਆ ਤੇ ਆਪਾਂ ਬਿਸਤਰੇ ਤੋਂ ਹੀ ਹੁਣ ਨਿਕਲੇ ਆ ਭਾਈ। ਲਾਈਟਾਂ ਲੂਟਾਂ ਕਰ ਦਈਏ ਬੰਦ ਪਹਿਲ ਨੰਬਰ ਤੇ ਤਾਂ। ਚਲੋ ਭਾਈ, ਸਭ ਤੋਂ ਪਹਿਲਾਂ ਤਾਂ ਉੱਠ ਕੇ ਖੋਲੀਏ ਖੁੱਡੇ ਆਪਾਂ ਤੇ ਬੱਚਿਆਂ ਦਾ ਵੇਖੀਏ ਕੀ ਪ੍ਰੋਸੈਸ ਆ ਜਿਹੜੇ ਰਾਤ ਕੱਢੇ ਸੀ, ਨਾਲ ਤੁਹਾਨੂੰ ਵੀ ਦਿਖਾ ਦਿਆਂ। ਤੇ ਇਧਰ ਆਪਣੇ ਇਹ ਖੰਡਾ ਵੀ ਸੈੱਟ ਵੈਟ ਬੈਠੀਆਂ ਜਮਾਂ ਬਈ ਹਨਾ, ਬਿੱਲੀ ਬੁੱਲੀ ਦਾ ਕੋਈ ਨੁਕਸਾਨ ਨਹੀਂ, ਕੁਝ ਨਹੀਂ ਕਰ ਸਕਦੀ ਬਿੱਲੀ, ਬੈਂਗਣ ਵੀ ਨਹੀਂ ਪੱਟ ਸਕਦੀ ਸਾਡਾ ਇੱਥੇ ਹਨਾ। ਤੇ ਕੋਈ ਗੱਲ ਨਹੀਂ, ਇਹ ਵੀ ਸੈੱਟ ਹੀ ਆ, ਸੈੱਟ ਆ ਕਬੂਤਰਾਂ ਯਾਰ, ਇਹ ਕੋਈ ਚੱਕਰ ਡਰ ਵਾਲੀ ਕੋਈ ਗੱਲ ਨਹੀਂ ਨਾ ਆਪਾਂ ਨੂੰ। ਫਿਰ ਛੱਡ ਹੀ ਦਿੰਦੇ ਆਪਾਂ, ਕਿਉਂ ਟਾਈਮ ਵੇਸਟ ਕੀਤਾ ਹੁਣ, ਕਬੂਤਰਾਂ ਛੱਡ ਦਿੰਦੇ ਆਪੇ ਜੋੜੀਆਂ ਲੱਗ ਜਾਣ ਯਾਰ ਉੱਥੇ ਤੇ ਆਂਡੇ ਉਂਡੇ ਬਦਲੇ ਆਣਗੇ ਮੁੜ ਕੇ। ਲਓ ਜੀ, ਸਭ ਤੋਂ ਪਹਿਲਾਂ ਤਾਂ ਇਹ ਬੱਚਾ ਦੇਖੀਏ ਵੀ ਆਪਣਾ ਕੀ ਕਹਿੰਦਾ। ਨਿਕਲ ਮਤਲਬ ਕੱਢ ਤਾਂ ਦਿੱਤੇ ਸੀਗਾ ਆਪਾਂ ਬੱਚੇ ਨੂੰ, ਚੋਕ ਵੀ ਦੇਤੀ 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 ਚੋਕ, ਵਧਾਈ ਹੋਵੇ। ਲੈ ਖੰਡ ਹੌਲੀ ਤੇ ਭੈਣ ਦੇ ਥੱਲੇ ਤਾਂ ਰੱਖ ਲਾ, ਕਿਉਂ ਮਾਰੇਂਗੀ? ਤੇ ਇਧਰ ਆਹ ਤੂੰ ਪੁੱਤ ਮਾੜੇ ਪਾਸੇ ਹੋਏ ਤਾਂ ਬਾਹਲਾ ਚੜੀਤਾ ਇੱਕ ਤਾਂ। ਦੂਜੇ ਬੱਚੇ ਨੂੰ ਵੀ ਦੇਤੀ ਬਰੋ ਮਾੜੀ ਮਾੜੀ ਤੇ ਇਹਨਾਂ ਨੇ, ਬਾਕੀ ਆਪੇ ਸੈਟਿੰਗ ਕਰ ਲੈਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਧਰ ਬੱਚਾ ਨਿਕਲਿਆ ਕਿ ਨਹੀਂ? ਤੂੰ ਇੱਥੇ ਰਿਸ਼ਤਾ ਕਰ, ਤੂੰ ਇੱਥੇ ਰਿਸ਼ਤਾ ਕਰ ਤੇ ਤੂੰ ਹੁਣ ਮੈਨੂੰ ਦਿਖਾ। ਓ ਹੋ ਹੋ ਹੋ, ਠੁੰਗ ਲਾਈ ਬੈਠਾ ਵੀ ਆਪ ਨੂੰ ਕੱਢਣਾ ਪਊਗਾ ਬ్రో। ਹੂੰ, ਕੋਈ ਨਾ, ਰੋਕ ਕੇ ਕੱਢਾਂਗੇ, ਹੁਣ ਨਹੀਂ ਕੱਢਦੇ, ਠੁੰਗੀ ਵਾਲੇ ਹੁਣ ਲਾਈ ਜਾਣੇ। ਠੀਕ ਨੇ, ਇਹਦੇ ਫੋਕੇ ਆ ਆਂਡੇ ਫੋਕੇ ਆ, ਇਹ ਤਾਂ ਆ ਜੋੜੀ ਦੇ ਵੀ ਆਂਡੇ ਫੋਕੇ ਨਿਕਲ ਗਏ ਬਈ। ਆ ਲੈ ਰਾਖੀ ਦੇ ਨਵੇਂ ਆਂਡੇ ਧਰ ਲੂਗਾ ਬਾਹਰ, ਫੋਕੇ ਆ ਤਾਂ ਦੇਖ ਲੈ ਜੀ ਮੈਂ ਬਹੁਤ ਟਾਈਮ ਦੇ। ਲਓ ਬਈ, ਇਹ ਕਬੂਤਰੀ ਦਾ ਸਿਰਫ ਇੱਕ ਹੀ ਹੱਲ ਰਹਿ ਗਿਆ ਸੀਗਾ ਬਈ। ਨਾਲੇ ਤਾਂ ਜੋੜੀਆਂ ਖਰਾਬ ਕਰਦੀ ਸੀ, ਨਾਲੇ ਉੱਡ ਕੇ ਦੂਜਿਆਂ ਦੇ ਆਹ ਲੈ ਜਾਂਦੀ ਸੀ ਨਾ ਉਹਦੀ ਕਾਲੀ ਦੀ ਭੈਣ। ਇਹਦਾ ਇੱਕ ਪੱਲਾ ਵੱਢਦੇ ਆ ਬਈ, ਚੇਪੀ ਵੀ ਲੱਗੀ ਹੋਈ ਹੈ, ਪਹਿਲਾਂ ਚੇਪੀ ਖੋਲ ਲਗੇ ਦੀ ਆਪਾਂ ਤੇ ਇੱਕ ਪੱਲਾ ਵੱਢ ਦਈਏ ਬਈ, ਕੈਂਚੀ ਪਾ ਕੇ, ਹੋਰ ਕੋਈ ਹੱਲ ਨਹੀਂ ਬਈ।
ਆਪਾਂ ਅੱਜ ਤੱਕ ਕਿਸੇ ਕਬੂਤਰ ਦੇ ਕੈਂਚੀ ਨਹੀਂ ਪਾਈ। ਐਡੇ ਵੱਡੇ ਵੱਡੇ ਕਬੂਤਰ ਨਾ ਗਿਆਰਾਂ ਗਿਆਰਾਂ ਸਾਲ ਪੁਰਾਣੇ ਸਾਰੇ ਸਰ ਬੈਠੇ ਆ, ਸਾਰੇ ਕਬੂਤਰ ਸਾਰਾ ਤੁਹਾਨੂੰ ਪਤਾ, ਇੱਕ ਦੇ ਵੀ ਕੈਂਚੀ ਨਹੀਂ। ਅੱਕੇ ਨੂੰ ਕੈਂਚੀ ਪਾਉਣੀ ਪਈ ਜਾਂਦੀ ਬਈ, ਜਮਾਂ ਮਰਦੇ ਨੂੰ ਅੱਕ ਚੱਬਣਾ ਪਈ ਜਾਂਦਾ। ਕੈਂਚੀ ਪਾਉਣੀ ਮੈਨੂੰ ਜਮਾਂ ਹੀ ਵਧੀਆ ਨਹੀਂ ਲੱਗਦੀ। ਆਪਾਂ ਗੱਪ ਨਹੀਂ ਮਾਰਦੇ ਕਬੂਤਰ ਦੇ ਹਨਾ। ਆਪਾਂ ਨੂੰ ਐ ਹੁੰਦਾ ਵੀ ਨਹੀਂ ਯਾਰ, ਕਬੂਤਰ ਦੇ ਫੰਗ, ਕਬੂਤਰ ਦੇ ਭਵਾਂ ਦੀ ਵੱਡਾ ਭਾਵਾਂ ਦੀ ਬੱਚਾ, ਕਬੂਤਰ ਹਮੇਸ਼ਾ ਸਰ ਚਾਹੀਦਾ। ਪਰ ਬਈ ਇਹ ਸਰ ਖਰਾਬ ਕਰਦੀ ਹੈ ਯਾਰ, ਇਹਨੂੰ ਕੱਟ ਕਰਨੀ ਪਊ ਜਿਹੜੀ ਥੱਲੇ ਥੱਲੇ ਫਿਰਦੀ ਰਹੇ ਤੇ ਥੱਲੇ ਕੋਈ ਆਲ੍ਹਣਾ ਆਪਦਾ ਸਿਲੈਕਟ ਕਰ ਲੂ ਤੇ ਨਾਲੇ ਕਬੂਤਰ ਦੀ ਵੀ ਸੈਟਿੰਗ ਆ ਜੂਗੀ ਫਿਰ। ਲਓ ਜੀ, ਕਰਤੀ ਹੈ ਕੱਟ, ਨਾਲ ਤੁਹਾਨੂੰ ਦਿਖਾਉਣੇ ਆ ਕਿਸ ਟਾਈਪ ਨਾਲ ਕੈਂਚੀਆਂ। ਇਹ ਤਾਂ ਪਹਿਲਾਂ ਬਹੁਤ ਪਾਉਂਦੇ ਰਹੇ ਕੈਂਚੀਆਂ ਸੀ। ਪਹਿਲਾਂ ਤਾਂ ਪੱਲਾ ਵਿਖਾ ਕਬੂਤਰੀ ਦਾ, ਇੱਕ ਪੱਲਾ ਵੱਢਿਆ ਬਈ, ਕੰਨੀ ਦਾ ਇੱਕ ਖੰਭ ਛੱਡਿਆ ਸਿਰਫ ਹੀ। ਆਈ ਨਹੀਂ ਪਤਾ ਇਹ ਵੀ ਵੱਢਣਾ ਪਏ ਸਾਨੂੰ। ਹੁਣ ਥੱਲੇ ਛੱਡ ਕੇ ਵੇਖੀ, ਬਸ ਜਾ ਹਟੀ, ਸਹੀ ਹੈ ਨਾ? ਚੱਲੀਏ ਘਰ ਨੂੰ। ਤੇ ਲਾਈਟ ਲੂਟ ਕੋਈ ਗੱਲ ਨਹੀਂ, ਚੋਬਰ ਆਪੇ ਬੁਝਾ ਦਊਗਾ। ਇੱਕ ਮਿੰਟ, ਬਾਹਰਲਾ ਤਾਂ ਬੁਝਾ ਹੀ ਚੱਲ ਗਿਆ, ਇੰਨੀ ਹਿੰਮਤ ਨਾ ਹਾਰਿਆ ਕਰ ਗਿਆ ਨਾ। ਚਲੋ ਓਕੇ ਹੋ ਗਈ ਰਿਪੋਰਟ। ਘਰੇ ਚੱਲ ਕੇ ਪਾਣੀ ਪੂਣੀ ਲਿਆ ਕੇ ਨਾਲੇ ਕੋਈ ਰੋਟੀ ਪਾਣੀ ਦਾ ਪ੍ਰਬੰਧ ਕਰਕੇ ਆਪਦੇ ਵਾਸਤੇ ਵੀ ਤੇ ਦਲਜੀਤ ਵਾਸਤੇ। ਉਦੋਂ ਬਾਅਦ ਫਿਰ ਆਂਡਿਆਂ ਦੀ ਸੈਟਿੰਗ ਤੁਹਾਨੂੰ ਦੱਸਿਆ, ਉਧਰੋਂ ਕਬੂਤਰਾਂ ਪਤਾ ਚੱਕ ਕੇ ਲਿਆਵਾਂਗੇ, ਬੱਚਾ ਲਿਆਵਾਂਗੇ ਤੇ ਇਧਰੋਂ ਆਂਡਿਆਂ ਦਾ ਬਦਲੀ ਕਰਾਂਗੇ। ਸ਼ਾਇਦ ਪਿਉਰੀ ਚੱਲ ਕੇ ਉੱਥੇ ਇੱਕ ਬੱਚਾ ਚੱਕ ਕੇ ਲਿਆ ਕੇ। ਕਿਹਨੇ ਕਿਹਨੇ ਪਾਣੀ ਡੋਲਤਾ?
ਆ ਮੇਰਾ ਸਾਈਕਲ ਤੇ ਗਿਆ ਨਾ, ਇਹਨੇ ਮੇਰਾ ਸਾਈਕਲ ਤੇ ਗਿਆ।
ਕੀ ਡੇਗਤਾ? ਤੇ ਫਿਰ ਕੀ ਹੈ? ਕੀ ਡੇ ਕੀ ਇਹਨੇ ਕੀ ਕੀਤਾ?
ਉਹਨੇ ਤਾਂ ਪਾਣੀ ਪਾਇਆ। ਮੇਰਾ ਰੰਗ ਮੇਰਾ ਇਹਨੇ ਸਟਿੱਕਰ ਪੱਟਦਾ
ਤੇ ਕੋਈ ਡੰਡਾ ਚੱਕ ਲਾਣਾ, ਡੰਡਾ ਮਾਰੇ ਜਾ ਕੇ। ਸਾਈਕਲ ਹੀ ਡੇ। ਓਹੋ, ਆਏਂ
ਇਹਨੇ ਪਹਿਲਾਂ ਮੇਰੇ ਸਟਿੱਕਰ ਪੱਟੇ।
ਇਹ ਤਾਂ ਮਾੜੀ ਗੱਲ ਆ। ਤੁਹਾਡਾ ਕੇਸ ਸੁਲਝਾਉਣਾ ਮੈਂ ਤੁਹਾਡੇ ਦੋਵਾਂ ਦੇ ਲਾਉਂਗਾ ਚੱਕ ਕੇ ਆਹ।
ਮੈਂ ਨਾ ਲਾਦਾ।
ਕੁੱਟਾਂ ਦੋਵਾਂ ਨੂੰ ਤੁਹਾਨੂੰ ਮੈਂ ਦੇ ਗਈ ਜਾਣਾ ਦੇਖੋ।
ਤੇਰੀ।
ਇਹਨੂੰ ਹਿਸਾਬ ਆ ਗਿਆ ਮੁੰਡੇ ਨੂੰ। ਮੇਰੇ ਨਾ ਦੋ ਵਾਰੀ ਇੱਥੇ ਬਿੱਟ ਮਾਰਤੀ, ਇਹਨੂੰ ਭੇਤ ਆ ਗਿਆ।
ਹਾਂ,
ਲੈ ਦੇ ਕੇ ਗੋਲੀਆਂ ਇਹਨੂੰ, ਹਜੇ ਵੀ ਨੁਚੜੀ ਜਾਂਦੀ ਮਗਰੋਂ।
ਠੀਕ ਹੈ।
ਚੱਲ ਛੱਡ ਦੇ, ਇਹ ਕੱਢ ਕੇ ਲਿਆ, ਉਹ ਨਾਲ ਵੀ ਕੱਢ ਰਾਜੀ ਕਿਹੜਾ। ਮੈਂ ਵੀ ਸਾਰੇ ਕਬੂਤਰਾਂ ਨੂੰ ਆਪਣੇ ਨੂੰ ਜਿਨ੍ਹਾਂ ਨੂੰ ਮੈਡੀਸਨ ਦਿੰਦੇ ਨੇ ਦੇਸੀ, ਪਹਿਲਾਂ ਤਾਂ ਇਹ ਦੇ ਕੇ ਇਹਨਾਂ ਦਾ ਕੰਮ ਨਿਬੇੜ ਗਏ, ਠੀਕ ਹੈ। ਤੇ ਇੱਕ ਮਿੰਟ, ਉਹਨੂੰ ਵੀ ਦੇਤੀ। ਤੇ ਇਧਰੋਂ ਯਾਰ ਪਾਣੀ ਦੇਣ ਲੱਗੇ ਵੀ ਐਂ ਔਖੇ ਹੋ ਜਾਂਦੇ ਸੀ ਕਦੇ ਕਦੇ। ਦਮਣੀ ਹੋਰੂ ਫੜਨਾ, ਮੈਂ ਹੋਰੂ ਦੇਈ ਜਾਂਦਾ ਸੀਗਾ। ਲਓ ਜੀ, ਇਹਨਾਂ ਨੂੰ ਦੇਤੀ, ਓਕੇ, ਬਸ ਆ ਗਏ।
ਇਹਦਾ ਨਹੀਂ ਹੋਣਾ।
ਇਹ ਨਹੀਂ ਹੋਣਾ, ਬਸ ਦੂਰ ਹੀ ਰੱਖ। ਲਓ ਜੀ, ਇੱਧਰ ਵੀ ਛੱਡ ਦਈ ਇੱਕ ਇੱਕ ਗੋਲੀ ਵੱਟ ਕੇ ਅੰਦਰ ਸਾਰਿਆਂ ਦੇ, ਸਾਰਿਆਂ ਦੇ ਨਹੀਂ, ਮਤਲਬ ਜਿਨ੍ਹਾਂ ਜਿਨ੍ਹਾਂ ਨੂੰ ਲੋੜ ਆ ਆਪਣੇ ਜਾਨਵਰਾਂ ਨੂੰ, ਹਨਾ। ਲਓ ਜੀ, ਇਹਦੇ ਹੀ ਮਾਰ ਕੇ ਹਲਕੇ ਜਿਹੀ ਗੋਲੀ ਧਰ ਕੇ ਗੋਲੀ ਮਾਰੀ ਅੰਦਰ, ਗੋਲੀ ਅੰਦਰ ਯਾਰ ਜਲੰਧਰ ਹੈ, ਗੋਲੀ ਅੰਦਰ ਯਾਰ ਜਲੰਧਰ।
ਵੱਡੀ ਨਹੀਂ ਸੀ ਗੋਲੀ ਆ, ਗੋਲੀ ਵੱਡੀ ਸੀ ਆ।
ਲਓ ਜੀ, ਬੱਚਾ ਵੀ ਕੱਢੀ ਨੇ ਇੱਕ ਹੋਰ, ਇਹ ਤੋਂ ਵੀ ਨਹੀਂ ਨਿਕਲਿਆ ਜਾਣਾ ਸੀਗਾ ਤੇ ਕੱਲ੍ਹ ਦਾ ਠੁੰਗਲਾ ਹੀ ਬੈਠਾ ਲਗਭਗ। ਮੈਂ ਪੱਟ ਕੇ ਕੱਢ ਹੀ ਦੇ ਕੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਹਨਾ। ਲਓ ਜੀ, ਜੰਮਦਾ ਜਵਾਕ ਆਣਾ ਵੀ ਉਸਤਾਦ ਜੀ ਨੇ ਜਵਾਕ ਜੰਮਤਾ ਜੀ ਅੱਜ।
ਜੰਮਤਾ ਜਵਾਕ, ਜੰਮਤਾ ਜਵਾਕ।
ਦੋ ਕੱਲ੍ਹ ਜੰਮੇ ਆ, ਇੱਕ ਅੱਜ ਜੰਮਤਾ। ਲੈਣਾ ਹੀ ਲਾਈ ਜਾਂਦਾ ਮੁੰਡੇ ਕੁੜੀਆਂ ਦੀਆਂ ਹੀ, ਬਹੁਤ ਭੈੜਾ ਕਹਦੇ ਕੰਮ ਖੇਦਾ ਖਾਈ ਗੋਲੀ। ਲਓ ਜੀ, ਐਦੂ ਬਾਅਦ ਬਸ ਇਹਨੇ ਆਪੇ ਨਿਕਲ ਜਾਣਾ, ਮੰਨ ਕੇ ਚਲੋ ਵੀ ਇਹਨਾਂ ਕੱਢਤਾ। ਵਾਹਿਗੁਰੂ ਸੱਚੇ ਪਹਿਲਾਂ ਉਹ ਵੀਡੀਓ ਮਹਾਰਾਜ ਜੀ ਆਦੀ ਇੱਕ ਕੇ ਮੱਥਾ।
ਲਾ ਦੀ।
ਜੈ ਬਾਬਾ ਕਰਚੀਂਡਲ ਦਾਸ। ਫੜ ਜਾ ਕਾਲੀ ਖੜ ਪਾਸੇ ਜਾ, ਤੇਰੇ ਉਹਦੇ ਪੈਂਚਰ ਪਾ ਗਏ।
ਲਓ ਉਸਤਾਦ ਜੀ, ਮੇਨ ਜੋੜੀ ਚੱਕ ਗਈ ਆਪਣੀ ਪਹਿਲਾਂ ਤਾਂ, ਬਸ ਦੱਸਦੇ ਨਹੀਂ, ਬਸ ਮੇਨ ਮਾਰੀ। ਲਓ ਇਹਨੂੰ ਵੀ ਦੇ ਦੇ ਛੇਤੀ ਛੇਤੀ, ਟਾਈਮ ਘੱਟ ਆ, ਸਮਾਂ ਵੱਧ ਆ ਸਾਡੇ ਕੋਲ। ਵੇ ਸੁਨੱਖੀ ਭੈਣ ਦੇ ਦੀ ਮੰਨਦਾ ਆਹ ਹੁੰਦੀ ਚੀਜ਼, ਲੱਗਦਾ ਨਾ ਪਤਾ ਬੈਠ ਕੇ ਭਾਂਦੀ ਦੋ ਤਿੰਨ ਵਾਰੀ ਖਾਲੀ ਚਾਹੀਦੀ ਜਦੋਂ ਛੱਡੀ ਇਹ, ਪਰ ਬੱਚਿਆਂ ਦੇ ਲਾ ਰੱਖੀ ਆਪਾਂ, ਕਿਉਂਕਿ ਆਪਾਂ ਨੂੰ ਬਲੱਡ ਦਾ ਪਤਾ ਭਾਜੀ, ਇਹਦੇ ਅੰਦਰ ਜਿਹੜਾ ਬਲੱਡ ਦੌੜ ਰਿਹਾ ਨਸਲਾਂ 'ਚ, ਤਾਂ ਕਰਕੇ। ਲਓ ਉਸਤਾਦ ਜੀ, ਤੁਹਾਡੇ ਹੀ ਮਾਰੀ ਕੋਲ ਜਾਂਦਾ ਦਿਲ ਹੀ ਤੋੜ ਦੇਣਾ ਮੈਂ ਸਾਡਾ। ਕੋਈ ਤਾਂ ਕਹਿੰਦੇ ਵੀ ਕੋਈ ਤਾਂ ਸਾਡੇ ਕੋਲ ਖੜ ਜਾਣਗੇ, ਕਹਿੰਦੇ ਇਹਦੇ ਵੀ ਨਹੀਂ ਖੜਦੇ, ਇਹਦੇ ਭੱਜਣਗੇ, ਇਹਦੇ ਭੱਜਣਗੇ। ਮੈਂ ਭੱਜ ਜਾਣ ਫਿਰ ਕੋਈ ਗੱਲ ਨਹੀਂ, ਲਿਆਉਂਦੇ ਤਾਂ ਨਹੀਂ ਇਸ ਕੇਸ ਤੋਂ।
ਕਮੈਂਟਰੀ। ਲਓ ਜੀ, ਗੋਲੀਆਂ ਸਾਂਭ ਦੀਆਂ ਸਾਂਭਦੀਆਂ ਤਲ ਕੇ ਲਿਆਉਣੇ ਹੁਣ।
ਲਓ ਜੀ, ਆਂਡੇ ਬਦਲੋ। ਪਹਿਲਾ ਚੱਕਰ ਕੀ ਹੈ ਤੇ ਫਿੰਗਰਪ੍ਰਿੰਟ ਲਾ ਕੇ। ਲਓ ਜੀ, ਲੱਗ ਗਿਆ ਫਿੰਗਰਪ੍ਰਿੰਟ। ਹੁਣ ਆਂਡੇ ਚੱਕੇ ਆਣਗੇ, ਉਹਦੇ ਬਣਾ ਆਂਡੇ ਚੱਕੇ ਜਾਂਦੇ, ਕੰਮ ਵੱਡਾ ਸਾਡਾ। ਫੋਨ ਹੈ ਕਿਸੇ ਕੋਲੇ? ਕੱਢੇ।
Yes, all right.
ਹਾਂਜੀ, ਵੀਡੀਓ ਰੋਕ ਲਿਆ ਮੈਂ ਕੋਲ। ਲਓ ਭਾਈ ਜਾਨ, ਆਂਡੇ ਚੈੱਕ ਕਰਕੇ। ਆਂਡੇ ਵੀ ਚੈੱਕ ਹੁੰਦੇ ਆਈਫੋਨ ਨਾਲ, ਦੂਜੇ ਨਾਰਮਲ ਫੋਨ ਨਾਲ ਨਹੀਂ ਹੋਣੇ, ਆਈਫੋਨ ਨਾਲ ਆਂਡੇ ਚੈੱਕ ਹੋਣਗੇ। ਲੈ ਫੜਦਾ ਚੋਬਰਾ ਬੈਠਾ ਹੀ ਵਿੱਚ, ਨਸਲਾਂ ਉੱਡ ਰਹੀਆਂ ਇਹਦੇ ਚ।
ਨਸਾਂ ਦੌੜ ਰਹੀਆਂ ਵਿੱਚ।
ਓ ਹੋ ਹੋ, ਦੂਸਰੂ ਡੀ ਆਂਦਾ ਹੀ, ਫੜੋ ਫੜੋ ਛੇਤੀ ਫੜੋ। ਚਲੋ ਚੱਲ ਗਏ।
ਲਓ ਜੀ, ਦਰਵਾਜ਼ਾ ਖੁੱਲ ਰਿਹਾ ਹੈ।
ਓਹੋ, ਅੜ ਗਈ ਦਰਵਾਜ਼ਾ ਬਾਹਲਾ ਕੋਈ ਬਣਾਊਗਾ ਜੀ, ਕੋਈ ਸਮਾਨ ਪੱਤਰ ਦੇ ਜੀ ਕਿਤੇ ਪਿਆਰ ਕੇ ਕਿਤੇ ਆਹੀ ਕੰਮ ਕਰੀ ਜਾਂਦੇ ਹਨ ਹੈਂ।
ਤਾਂ ਤਾਂ ਕੀਤਾ ਹੀ ਨਹੀਂ ਮੈਂ।
ਤੇ ਚੱਕ ਲੈ ਸਕੈਚ, ਫਿਰ ਮਾਰਕਿੰਗ ਜ਼ਰੂਰੀ ਹੈ ਨਾ।
ਸਪਾਈਡਰਮੈਨ।
ਆ ਚੱਲੇ ਅੰਦਰ ਆ ਜਾਓ, ਆ ਜਾਓ।
ਲਓ ਜੀ,
ਮੈਂ ਉਹ ਬਾਹਰੋਂ ਸੀੜੀ ਚੱਕ ਲਿਆਵਾਂ, ਸੀੜੀ ਤੋਂ ਬਿਨਾਂ ਮੈਂ ਲੌਂਕੀ ਜਾਊਂਗਾ, ਮੁੱਕੀ ਮੈਂ ਭੰਨ ਪੜਾਕਾ ਪਾ ਦੂੰ, ਉਹ ਵਾਲੇ ਦਮ ਕੋਈ ਨਹੀਂ।
ਸੀੜੀ।
ਲੈ ਟੱਪ ਗਿਆ ਅੰਦਰ ਆ ਬਾਹਰ ਬੈਠੋ ਤੁਸੀਂ।
ਵੱਡੀ ਬੋੜੀ ਕਿਹੜਾ ਲੈ ਗਿਆ ਯਾਰ ਆਪਣੀ?
ਵੱਡੀ ਪੌੜੀ ਤੇ ਆਉਂਦੀ ਹੁੰਦੀ, ਵੱਡੀ ਪੌੜੀ ਜਦ ਜਦ ਪੌੜੀ ਪੈਂਦੀ ਆਪਾਂ ਨੂੰ। ਲੈ ਭਾਈ, ਪਹਿਲਾਂ ਤਾਂ ਇਹਦੇ ਕੋਲੇ ਬਦਲ ਗਿਆ ਆਪਾਂ ਹੈ। ਆ ਫੜਦਾ ਮੁੰਡਿਆ, ਤੇ ਦੂਜਾ ਨੇ ਮੈਨੂੰ ਤੇ ਫੜਾ ਲੈ ਕੇ ਪ੍ਰਭੂ ਦਾ ਨਾਂ। ਇਹ ਆਏ ਇੱਧਰ ਭਾਈ ਜੀ ਐ ਪਾਲਨੇ ਪੈਣਗੇ, ਐ ਨਹੀਂ ਕਿਹੜਾ ਛੱਡ ਤੇਰਾ ਐ ਖੜ ਜਾ। ਇੱਧਰ ਬਦਲ ਤੇ ਤੇ ਉਧਰ ਬਦਲਨੇ ਸੀ, ਪਰ ਉਹਨਾਂ ਦਾ ਕੋਈ ਅਤਬਾਰ ਨਹੀਂ ਵੀ ਪਾਲਣਗੇ ਕਿ ਕੀ ਕਰਨਗੇ, ਇਹਦੇ ਕਰਕੇ ਉਹ ਜਿਹੜੇ ਤੋਂ ਚੱਕ ਲੈਣੇ ਹੈਗੇ।
ਹਾਂਜੀ,
ਇੱਕ ਮਿੰਟ ਹੈ, ਹੈਗੇ ਆ, ਹੈਗੇ ਆ। ਆਇਓ ਉਸਤਾਦ ਜੀ ਨੇੜੇ ਆਇਓ। ਆ ਲੈ ਤੂੰ ਇਹਦੇ ਸਾਹਮਣੇ ਰੱਖ। ਤੇ ਬੱਚੇ ਵਿਖਾ ਕੇ ਆਪਾਂ ਜਰਾ ਫੜਾ, ਬੱਚੇ ਵੀ ਸੀ ਕਰਾ ਦੇ ਲੱਗਦਾ।
ਸੀ
ਨਜ਼ਰ ਨਾ ਲਾ ਦੋ ਬਈ ਉਹਨੇ, ਨਜ਼ਰ ਲਾਉਣ ਅਸੀਂ ਬਹੁਤ ਹੁਸ਼ਿਆਰ ਆ। ਆਏ ਹਾਏ, ਬਣਦੀ ਆ ਗੱਲ। ਚਲੋ ਬਈ ਚੱਲ ਗਏ।
ਐਸ ਪੀ ਆਰ।
ਦਿਖਾ ਦਿਓ, ਕੋਈ ਗੱਲ ਨੀ, ਸਪੇਅਰ ਦੀ ਕਰ ਦੋ ਮਸੂਰੀ। ਤੇ ਚੱਲ ਗਏ ਬਾਹਰ। ਤੇ ਉਹ ਕਬੂਤਰ ਛੱਡ ਵਿੱਚ ਨਾ ਦੇ ਓਏ, ਉਹ ਕਬੂਤਰ ਛੱਡ, ਉਹ ਬਾਅਦ ਚ ਫੜਾਇਆ ਨਾ ਮੈਂ।
ਚਲੋ ਜੀ। ਉਹ ਤੇਰੀ ਆ ਬਾਅਦ ਚ ਪੜਾਏ।
ਇਹਨਾਂ ਕੀ ਲਿਖਾਂ, ਛੱਡ ਦੋ। ਐਫ ਗਲਤ ਨਾ ਸੋਚ, ਐਫ ਤੇ ਬਹੁਤ ਕੁਝ ਬਣ ਜਾਂਦਾ ਹੁੰਦਾ। ਐਫ ਪਲੱਸ ਕਿਹੜਾ ਨਾਲ ਸੀ ਇਹਦੇ? F plus F plus K ਤੇ ਸ਼ਾਇਦ B black ਵੀ ਹੋ ਸਕਦਾ ਇਹਨਾਂ 'ਚ, ਠੀਕ ਹੈ ਕਿ ਨਹੀਂ? F ਤੇ ਫੂੰਜੇ ਵਾਲਾ, ਠੀਕ ਹੈ, K ਤੇ ਖੇਤਾਂ ਵਾਲਾ ਤੇ B ਤੇ ਬਲੈਕ ਹੈ ਵੀ ਸੱਟ ਲਾ ਸਕਦਾ ਵੀ, ਇਹਦੀ ਕੋਈ ਵੱਡੀ ਗੱਲ ਨਹੀਂ। ਲਿਆ ਭਾਈ, ਆ ਹੈਗੇ ਆ F ਤੇ ਫੂੰਜੇ ਵਾਲਾ ਤੇ ਖੇਤਾਂ ਵਾਲੀ ਦੇ, ਨਹੀਂ ਨਹੀਂ ਫੂੰਜੇ ਵਾਲੇ ਤੇ ਟੂਸਿਆਂ ਵਾਲੀ ਦੀ ਆ, ਭੁੱਲ ਹੀ ਗਿਆ। ਜਾ ਓਏ, ਤੈਨੂੰ ਤਾਂ ਜਤਾ ਦੀ ਸੀ ਬਾਜੀ, ਮੈਂ ਖੜ ਜਾ। ਆ ਲੈ ਐਫ ਟੀ, ਹੁਣ ਤਾਂ ਲਾ ਲਾ, ਕੋਈ ਗੱਲ ਨਹੀਂ। ਇਹਦੇ ਵੀ ਪਾ ਦਗੇ F ਤੇ ਫੁੰਜੇ ਵਾਲਾ, T ਤੇ ਟੂਸਿਆਂ ਵਾਲੀ ਦੀ ਪੱਠੀ ਦੀ ਆ ਇਹ। ਚਾ ਚੱਕ, ਇਹ ਕੰਮ ਆ ਜਾਂਦਾ ਜਿਹੜੇ ਆਪਣੇ। ਓਕੇ ਉਸਤਾਦ ਜੀ, ਰੋਕੋ ਜੀ। ਸ਼ਾਹ ਨੂੰ ਫੇਰ ਆਨੰਦ ਦੇ ਦਗੇ, ਇੱਕ ਸਾਥ ਦੋ ਦੋ ਚਲੇਂਗੀ, ਪੜਾਕਾ ਪਾਊਗਾ ਉਸਤਾਦ ਜੀ ਆਪਣਾ। ਸ਼ਾਹ ਨੇ ਇੱਕ ਬੁੱਧੀ ਹੋਰ ਗਿਫਟ ਕਰਤੀ ਜੀ। ਆ ਚੱਕ ਲੈ ਸ਼ਾਹ ਸ਼ਾਹ, ਪਾ ਦੇ ਗਾਹ ਕਰਾਂ, ਮਰਾ ਦੇ ਢੇਰਾਂ ਦਾ। ਲਓ ਜੀ, ਪਾਣੀ ਪੀਓ ਜਬਰੋ, ਸਵੇਰ ਛੱਡਦਾ ਜਾਲ ਚ। ਤੇ ਚਲੋ ਬਾਬਿਓ, ਹੁਣ ਚੱਲਦਾ ਪਹਿਲਾਂ ਬਾਦਲ। ਇੱਕ ਮਿੰਟ ਤੁਹਾਨੂੰ ਦਿਖਾਈ ਦਾ, ਮੈਂ ਤੁਸੀਂ ਯਕੀਨ ਨਹੀਂ ਕਰਦੇ ਹਨਾ। ਉਹ ਥੋੜਾ ਪੰਜ ਲੱਖ ਰੁਪਇਆ ਕਢਾ ਲੈਣਾ, ਪੰਜ ਛੇ ਲੱਖ, ਮਾੜਾ ਜਿਹਾ ਕੰਮ ਜਿਹਾ ਪੈ ਗਿਆ ਸੀਗਾ। ਤੇ ਆਪਣੇ ਕਾਲੇ ਕੱਪੜੇ ਪਾ ਲਏ ਆਪਾਂ, ਡਰੈਸ ਕਰ ਲਏ ਚੇਂਜ, ਉਦੋਂ ਬਾਅਦ ਪਿਓਰੀ ਚੱਲਣਾ। ਪਿਓਰੀ ਇੱਕ ਨਿੱਕਾ ਜਿਹਾ ਬੱਚਾ ਚੱਕ ਲੈਣਾ, ਉਹ ਵੀ ਤੁਹਾਨੂੰ ਦੱਸਾਂ ਕੀ ਕਾਰਨ ਆ ਸਾਰਾ ਕੁਝ। ਤੇ ਨਾਲੇ ਬਾਦਲ ਵੈਸੇ ਵੀ ਇੱਕ ਦਿਨ ਛੱਡ ਕੇ ਗੇੜਾ ਲਾਉਣਾ ਪਿਆ ਕਰੂਗਾ। ਉਹ ਮੇਰੇ ਉਸਤਾਦ ਨੇ ਆਰਡਰ ਦਿੱਤਾ ਹੈਗਾ ਵੀ ਇੱਕ ਦਿਨ ਛੱਡ ਕੇ ਗੇੜਾ ਜੇ ਨਾ ਲਾਇਆ ਤੂੰ ਤੇ ਬਸ ਉਦੋਂ ਬਾਅਦ ਤੈਨੂੰ ਗੁਣ ਨਹੀਂ ਦੇਣਾ ਕੋਈ ਵੀ। ਤੇ ਮੈਂ ਕਿਹਾ ਵੀ ਗੁਣ ਲਏ ਬਿਨਾਂ ਰਹਿ ਨਹੀਂ ਜਾਂਦਾ ਆਪਣੇ ਤੋਂ, ਗੁਣ ਉਸਤਾਦ ਜੀ ਤੋਂ ਲੈਣਾ ਹੀ ਲੈਣਾ ਹੁੰਦਾ ਆਪਾਂ। ਤੇ ਤਾਂ ਕਰਕੇ ਬਾਦਲ ਵੀ ਹੁਣ ਦੋ ਦਿਨਾਂ ਤੋਂ ਡੇਲੀ ਗੇੜਾ ਮਾਰਨਾ ਪਿਆ ਕਰੂਗਾ, ਤੜਕੇ ਤੇ ਦੁਪਹਿਰੇ ਭੈਣ ਨੇ ਦੱਸ ਨਹੀਂ ਤਾਂ ਫਿਰ ਉਸਤਾਦ ਰੁੱਸ ਜੂਗਾ, ਗੁਣ ਦੇਣੋਂ ਹਟ ਜੂਗਾ ਉਸਤਾਦ। ਫਿਰ ਖਿਆਲ ਰੱਖਣਾ ਪੈਂਦਾ, ਕੀ ਕਰਗੇ ਭਾਈ ਯਾਰ। ਪੈਂਟਾਂ ਸ਼ਰਟਾਂ ਪਾ ਕੇ ਪੂਰਾ ਐਜੂਕੇਟਡ ਬਣ ਕੇ, ਕਾਲੇ ਕੱਪੜੇ ਪਾ ਕੇ ਹੋ ਕੇ ਰੈਡੀ। ਪਹਿਲਾਂ ਚੱਲੀਏ ਬਾਦਲ ਪੰਜ ਲੱਖ ਰੁਪਏ ਕਢਾ ਕੇ, ਉਦੋਂ ਬਾਅਦ ਫਿਰ ਆਪਾਂ ਪੰਜ ਲੱਖ ਦਾ ਬੱਚਾ ਮੁੱਲ ਲੈ ਕੇ ਆਉਣਾ ਪਿਓਰ ਨੂੰ ਸ਼ੋਭਦੀਪ ਤੋਂ। ਹਾਂਜੀ, ਨਹੀਂ ਪਹਿਲਾਂ ਕੱਢਣੀ ਪਊਗੀ ਬਸ। ਹੁਣ ਤੋਂ ਬਾਅਦ ਪੰਜ ਲੱਖ ਰੁਪਏ ਤੁਹਾਡੇ ਕੋਲ ਆਪਣੇ ਪੈਰਾਂ 'ਚ ਆਗੇ। ਲਓ ਜੀ, ਇੰਨੇ ਪੈਸੇ ਕਢਾ ਲਏ ਵਾਧੂ ਆ। ਚੱਲ ਗਏ। ਇਹ ਖੜਨਾ ਏਸੀ ਚੱਲੀ ਜਾਂਦਾ ਸਤਾਈ ਤੇ ਨਜ਼ਾਰਾ ਆਈ ਜਾਂਦਾ ਇੱਥੇ। ਮੈਂ ਤਾਂ ਕਹਿੰਦਾ ਯਾਰ ਬਹਿ ਜਾਓ ਦਸ ਦਸ ਮਿੰਟ ਤੇ ਫੇਰ ਹੀ ਚੱਲਾਂਗੇ ਜੀ। ਤੇ ਮੈਂ ਕਿਹਾ ਪਹਿਲਾਂ ਇੱਧਰ ਦੇ ਉਹ ਟੱਪਣ ਦੇ ਮੈਨੂੰ, ਕੁਲਫੀ ਖਾ ਚੱਲ ਗਏ, ਇੰਜਨ ਠੰਡੇ ਕਰਾ ਦਗੇ ਮੁੰਡਿਆਂ ਦੇ ਵਾਟ ਜਾਣਾ ਵਾਹ ਵਾਹ ਅਸੀਂ। ਹਾਂਜੀ ਉਸਤਾਦ ਜੀ, ਕੀ ਹਾਲ ਚਾਲ ਜੀ? ਤੇ ਉਹ ਕਰ ਦਿਓ ਜੀ, ਤਿੰਨ ਕੋਣ ਦੇ ਦਿਓ ਦਸਾਂ ਦਸਾਂ ਵਾਲੇ, ਮਹਿੰਗੇ ਨਾ ਕਰਿਓ ਬਾਹਲੇ, ਗਰੀਬ ਬੰਦੇ ਅਸੀਂ, ਠੀਕ ਹੈ। ਚੀਅਰਸ।
ਮਤਲਬ ਤੁਹਾਡੇ ਵਾਂਗੂ ਅਗਲ ਨੇ ਮਾਰੀ
ਚਾਕਲੇਟ ਫੇਰ ਕੋਈ ਨਾ ਥੱਲੇ ਥੱਲੇ ਡਿੱਗ ਵੀ ਫੇਰ ਚੱਕ ਲਾਂਗੇ, ਆਪਾਂ ਨੂੰ ਕੋਈ ਸੰਗ ਹੈ, ਦਸ ਰੁਪਏ ਲਾਏ ਆ। ਚਲੋ ਬਾਬੇ ਯਾਰ, ਹੁਣ ਚੱਲਦੇ ਆਂ ਪਿਉਰੀ ਅਸੀਂ, ਠੀਕ ਹੈ। ਸਿੱਧਾ ਬਸ ਪਿੰਡ ਨਹੀਂ ਜਾਂਦੇ, ਪਿਉਰੀ ਚੱਲਾਂਗੇ।
ਹੁਣ ਦੇ ਕੱਟ
ਚਲੋ ਉਸਤਾਦ ਜੀ, ਕਰੋ ਆਪਣਾ ਮੋਟਰਸਾਈਕਲ ਸਟਾਰਟ। ਤੇ ਟੋਪੀ ਕੋਈ ਨਾ ਰੱਖ ਲਓ ਤੁਸੀਂ, ਟੋਪੀ ਬੈਕ ਕਰਕੇ ਚੜਾ ਲਓ, ਕੋਈ ਗੱਲ ਨਹੀਂ, ਪੁੱਠੀ ਕਰਕੇ।
ਲੈ ਯਾਰ, ਟੋਪੀ ਉੱਥੇ ਹੀ ਲੈ ਗਈ। ਪਾਲਾ
ਹਾਂ ਪਾਓ ਪਾਓ, ਫੇਰ ਹੀ ਫੇਰ ਹੀ ਬਣਾਂਗੇ ਆਪਾਂ ਦੂਜੇ ਮੁਸੱਲੀ। ਤੇ ਇਹਨੂੰ ਵੀ ਅਸੀਂ ਚੋਬਰ ਨੂੰ ਇੱਥੇ ਛੱਡ ਚੱਲੇ।
ਮੁਸੱਲੀ ਬਦਮਾਸ਼ ਹੁੰਦੇ।
ਚੱਲ ਚੋਬਰਾ, ਨਿਗਾਹ ਨਾ ਰਹੀ ਇੱਥੇ, ਅਸੀਂ ਮੁੜਿਆ ਨਹੀਂ ਨਾ ਤੋਂ ਏਡੀ ਛੇਤੀ ਛੇਤੀ।
ਮੈਂ ਕਿਹੜਾ ਮੈਂ ਜਾਣਾ ਹੀ ਆ।
ਬਸ ਜਾ ਨਹੀਂ, ਬਾਹਰ ਟਾਈਮ ਖੜੀ ਵੀ ਨਾ ਇੱਥੇ, ਚੰਗਾ।
ਉਹ ਖੜ ਜਾ ਯਾਰ, ਉੱਥੇ ਅੱਡੇ ਦੀ ਤਾਰ
ਆਇਆ ਆਇਆ, ਕਿਹੜੇ ਅੱਡੇ ਦੇ ਵਿਚਾਲੇ?
ਉੱਥੇ।
ਅੱਛਾ ਉੱਥੇ, ਉੱਥੇ ਤਾਂ ਟਰੱਕ ਥੱਲੇ ਦੀ ਭਾਈ ਥੱਲੇ ਮਾਰ ਦੇ ਕਿਤੇ। ਲੈ ਹੁਣ ਦੋ ਦਿਨਾਂ ਤੋਂ ਇੱਕ ਦਿਨ ਇੱਥੇ ਆਉਣਾ ਪਿਆ ਕਰੂ ਮੈਨੂੰ ਰੋਜ਼ ਮੇਰੇ ਉਸਤਾਦ ਕੋਲੇ ਇੱਥੇ। ਦੇਖ ਲਓ ਆਹ ਪਲੇਸ। ਉਹ ਬੰਦਾ ਹੀ ਸਾਡਾ ਉਹ ਖੜਾਲਦਾ ਬਾਏ ਕਰ ਦੇ।
ਕਰਤੀ, ਚਲੋ ਚੱਲ ਗਏ। ਪਿੰਡ ਪਿਉਰੀ ਦੇ ਨੇੜੇ, ਨਾਲੇ ਤੈਨੂੰ ਭੂਆ ਕੇ ਘਰ ਦਿਖਾਉਂ ਅਮਰੀਕੇ ਤੇ ਉਹਨਾਂ ਦੇ ਜਾਂਦੇ ਨਹੀਂ ਆਪਾਂ, ਗਾਂਹ ਤੋਂ ਜਾ ਕੇ ਉਹਨਾਂ ਦੇ ਬਾਹਰ ਮੂੰਹ ਤੇ ਟੱਪ ਕੇ ਆਵਾਂਗੇ ਆਪਾਂ, ਠੀਕ ਹੈ? ਇੰਨੇ ਖਤਰਿਆਂ ਨਾਲ ਖੇਡ ਸਕਦਾ ਕੋਈ ਨਹੀਂ ਨਾ। ਇਹ ਭੂਆ ਦਾ ਪਿੰਡ ਹੈ, ਇਹ ਸਗੀ ਦਾ ਜਾਵਾਂ। ਉਹਨਾਂ ਦੇ ਘਰੇ ਕਦੇ ਹੀ ਨਹੀਂ ਗਏ ਆਪਾਂ, ਪਰ ਆ ਭੂਆ ਕੇ ਘਰ ਆ ਤੇ ਇੱਕ ਆਹ ਆਹ ਘਰ ਸੀ। ਐਂ ਬਾਹਰ ਮੂੰਹ ਦੀ ਟੱਪੇ ਨਾ ਮੰਨਦਾ ਮੈਂ। ਸ਼ੁਭਦੀਪ ਘਰ ਤਾਂ ਇੱਧਰ ਰਹਿ ਗਿਆ। ਲਓ ਜੀ, ਕਰਦੀ ਵੀਡੀਓ ਸ਼ੂਟ, ਪਹੁੰਚ ਗਿਆ ਸਾਡੇ ਉਸਤਾਦ ਸ਼ੁਭਦੀਪ ਕੋਲੇ। ਸਤਿ ਸ੍ਰੀ ਅਕਾਲ ਜੀ। ਤੇ ਬੈਠੇ ਹੋਏ ਆ, ਸ਼ੌਂਕ ਕਰ ਰਹੇ ਆ ਅਸੀਂ ਸਾਡੇ ਮੁਰਗਿਆਂ ਦਾ ਵੀ। ਮੈਂ ਕਿਹਾ ਤੁਹਾਡਾ ਵੀ ਸ਼ੌਂਕ ਕਰਾ ਦਈਏ। ਕੀ ਨਾਂ ਨੂੰ ਆ? ਬੁਲਾ ਇਹਨੂੰ ਇੱਧਰ ਨੂੰ ਮਾੜਾ ਜਿਹਾ।
ਇਹ ਮੰਨਦੇ ਨਹੀਂ।
ਆਓ ਆਓ ਆਓ, ਆਇਆ ਆਇਆ, ਸਾਧਨਾ ਬਾਹਰ।
ਇਹ ਐਸ ਵੇਲੇ ਮੰਨਦੇ ਨਹੀਂ ਗੱਲ।
ਮੰਨਦੇ ਨਹੀਂ ਗੱਲ ਇਹ। ਠੀਕ ਹੈ। ਇੱਧਰ ਕਬੂਤਰਾਂ ਵਾਲੇ ਖੁੱਡੇ ਆ ਤੇ ਇੱਧਰ ਮੁਰਗੀਆਂ ਫਿਰਦੀਆਂ। ਉਹ ਮੁ- ਇੱਕ ਮੁਰਗਾ ਮੁਰਗੀ, ਇੱਕ ਮੁਰਗੀ ਆ ਆ ਗਈ। ਅਸੀਲ ਲਵਰ, ਓਕੇ, ਨਾਈਸ ਹੈ ਕੰਮ ਬ్రో। ਬੈਠੇ ਹੋਏ ਆ। ਆਹ ਦੇਖੋ ਬਈ, ਤੁਹਾਨੂੰ ਜਿਹੜੀ ਟਾਵਰ ਦੀ ਗੱਲ ਦੱਸਦਾ ਸੀ, ਆਹ ਛਤਰੀ ਹੈ, ਆਹ ਟਾਵਰ ਹੈ। ਹੁਣ ਤੁਸੀਂ ਆਪ ਹਿਸਾਬ ਲਾ ਲਓ ਹਨਾ। ਟੈਂਕੀ ਵੀ ਦਿਖਾ ਦਗੇ ਇੱਥੋਂ ਕਰੋ। ਉਹ ਰੇ ਟੈਂਕੀ ਸਾਹਮਣੇ ਲੈ। ਹੁਣ ਤੁਸੀਂ ਆਪ ਦੱਸ ਦਿਓ ਵੀ ਟੈਂਕੀ ਤੇ ਟਾਵਰ ਦੀ ਗਲਤੀ ਹੈ ਕਿ ਸਾਡੇ ਕਬੂਤਰਾਂ ਦੀ ਗਲਤੀ ਹੈ। ਲਓ ਜੀ, ਇੱਧਰ ਸਾਡੇ ਉਸਤਾਦ ਸੁਖਜਿੰਦਰ ਜੀ ਪਹੁੰਚੇ ਹੋਏ ਨੇ। ਸਾਰੇ ਉਸਤਾਦ ਇਕੱਠੇ ਹੋ ਚੁੱਕੇ ਨੇ। ਹੁਣ ਅਸੀਂ ਕੋਈ ਗੇਮ ਪਾਣੀ ਦੀ ਗੱਲ ਕਰਦੇ ਹਾਂ। ਬੈਠੋ ਜੀ, ਬੈਠੋ, ਆ ਜਾਓ, ਆ ਜਾਓ। It's stop kulcha time. ਉਹ ਦੱਸਣ ਦੀ ਲੋੜ ਨਹੀਂ ਕਿੱਥੇ ਬੈਠੇ ਹਾਂ ਅਸੀਂ, ਠੀਕ ਹੈ ਕਿ ਨਹੀਂ? ਸੇਠੀ ਦਾ ਸਟਾਫ ਕੁਲਚਾ ਬੜਾ ਮਸ਼ਹੂਰ ਹੋ ਗਿਆ ਜੀ ਕਮੈਂਟਾਂ 'ਚ ਵੀ। ਤੇ ਇੱਥੇ ਆਈ ਸੀ ਸ਼ਹਿਰ ਬ్రో ਗਿੱਦੜਬਾਹਾ। ਕੈਬ ਜੀ ਕਿੱਥੇ ਜੇਲ੍ਹ 'ਚ ਹੈ, ਉਤਲੀ ਕਿ ਥੱਲੜੀ 'ਚ ਹੈ? ਉਤਲੀ 'ਚ ਹੀ ਹੈ। ਇੱਕ ਉਹ ਸਾਨੂੰ ਫੋਨ ਆ ਗਿਆ ਪਿੰਡੋਂ ਮਿਸਤਰਾਂ ਦਾ, ਕਹਿੰਦੇ ਤੁਸੀਂ ਗਏ ਹੋ ਸ਼ਹਿਰ ਦੇ ਨੇੜੇ, ਕੈਬ ਜੇ ਫੜ ਲਿਆਇਓ। ਤੇ ਇਹ ਫੜਨ ਆਏ ਸੀਗੇ ਬਈ ਢਾਲੇ ਜੇ।
ਢਾਲੇ ਜੀ।
ਇੰਨੇ ਕੀ ਭਾਵੇਂ ਅੱਸੀ ਰੁਪਈਆਂ ਦੇ ਆ ਗਏ ਇਹ। ਚਲੋ ਕੋਈ ਨਾ, ਪੱਲੇ ਲਾਉਣੇ ਪੈ ਗਏ ਅੱਜ ਮੈਨੂੰ ਆਪਦੇ। ਚਲੋ ਬ్రో ਚੱਲੀਏ। ਅਹ ਇੱਕ ਮਿੰਟ ਭਾਈ, ਬਹਿ ਜਾਣ ਦਿਓ। ਚੱਲ ਸੁਖਜਿੰਦਰ ਪਿਉਰੀ ਲਾ ਦੇ ਪਿਉਰੀ ਫਿਰ। ਹੁਣ ਪਿਉਰੀ ਲਾਉਣਾ ਸਿੱਧਾ ਬਚ ਬਚਾ ਕੇ ਚਿੱਟੀ ਖਾਕੀ ਵਰਦੀ ਤੋਂ।
ਰੋਕ ਲਿਆ ਸੀ ਨਾ ਓਏ।
ਉਹ ਜਮਾਂ ਰੋਕ ਲਿਆ ਸੀ ਉੱਤੇ ਆਪਾਂ ਨੂੰ, ਸ਼ਕਲੋਂ ਹੀ ਆਪਾਂ ਤਾਂ ਉਹ ਲੱਗਦੇ ਆ। ਚਲੋ ਭਾਈ, ਪਾਲਿਆ ਪਿਉਰੀ ਨੂੰ ਤੇ ਬਸ ਉੱਤੋਂ ਚੱਕਦੇ ਆ ਬੱਚਾ। ਤੇ ਫੋਨ ਦੀ ਬੈਟਰੀ ਲੋ ਪੰਜ ਛੇ ਪਰਸੈਂਟ ਹੈ। ਤੇ ਕਿਸੇ ਕਬੂਤਰ ਬਾਰੇ ਡਿਟੇਲ ਤੇ ਜਾਣਕਾਰੀ ਨਹੀਂ ਦਿੰਦੇ ਤੁਹਾਨੂੰ। ਕਬੂਤਰ ਜ਼ਰੂਰ ਦਿਖਾ ਦੇਂਗੇ, ਬੱਚਿਆਂ ਤੇ ਵੀ ਨਿਗਾਹ ਮਰਾ ਦਾਂਗੇ। ਹੈ ਲਾ ਲਾਂਗੇ, ਚੱਲ ਕੋਈ ਦਿੱਕਤ ਨਹੀਂ ਫਿਰ। ਹਾਂਜੀ ਬਾਬਿਓ, ਹੁਣ ਸੁਖਜਿੰਦਰ ਪਿਉਰੀ ਕੇ ਘਰੇ ਆ ਚੁੱਕੇ ਐ। ਪਿੰਡ ਨਹੀਂ ਜਾਣ ਦਿੰਦੇ ਭਾਈ ਸਾਨੂੰ, ਧੱਕਾ ਕਰੀ ਜਾਂਦੇ ਆ। ਮੈਂ ਤਾਂ ਕਹੀ ਪਿੰਡ ਜਾਣ ਦਿਓ ਹਨਾ, ਵੀ ਕੰਮ ਬਹੁਤ ਕਰਨਾ ਸੀ ਜਾ ਕੇ ਕਿ ਨਹੀਂ ਥੇ ਹੀ ਨਹੀਂ।
ਖੜ ਜਾ, ਭਾਲਾਂਗੇ।
ਇੱਕ ਆਪਣਾ ਫੋਨ ਲੋ ਆ ਹਨਾ, ਉਹ ਰੀੜ ਭਾਲੀ ਜਾਂਦੇ ਆਈਫੋਨ ਵਾਲੀ ਜਿੱਥੇ ਆ ਗਈ ਤਾਂ।
ਦੂਜੀ ਆ ਸੀ ਟਾਈਪ, ਹੁਣ ਅਡਾਪਟਰ ਹੈ ਨਹੀਂ ਨਾ।
ਲਓ ਭਾਈ, ਆ ਗਏ ਆ ਵਾਪਸ ਸੋਭਦੀਪ ਕੋਲ ਹੀ। ਰੋਕ ਲੈ ਵੀਰਾ, ਗਾਂ ਹੀ ਲੈ ਗਿਆ ਤੂੰ ਤਾਂ। ਆਏ ਓਏ, ਲੇਟ ਬਹੁਤ ਹੋ ਗਏ ਬਾਬੇ, ਉਹ ਸਾਰਾ ਦਿਨ ਟੱਪ ਚੱਲਿਆ। ਨਾਲ ਤਾਂ ਬੱਚਾ ਪਾਈਏ ਡੱਬੇ 'ਚ, ਨਾਲੇ ਕਬੂਤਰਾਂ ਦੇ ਨਿਗਾਹ ਮਰਾ ਦੇ, ਠੀਕ ਹੈ। ਉਹੀ ਕਬੂਤਰ ਆਪਣੇ ਸਾਹਿਬ ਪੁਰਾਣੇ ਕੁਛ ਲਗਭਗ ਲਗਭਗ ਤਾਂ ਪੁਰਾਣੇ ਹੀ ਹੈ ਯਾਰ ਕਬੂਤਰ। ਬਾਕੀ ਤੁਹਾਡੇ ਤੁਸੀਂ ਤਾਂ ਤੁਹਾਡੀ ਨਿਗਾਹ 'ਚ ਨਹੀਂ ਹੋਣੇ ਇਹ ਕਬੂਤਰ ਜਿਹੜੇ ਹੈਗੇ ਆ, ਠੀਕ ਹੈ ਕਿ ਨਹੀਂ?
ਵੇਖਿਆ। ਪਹਿਲਾਂ ਵੀਡੀਓ ਬਣਾਈ।
ਵੇਖੇ ਆ, ਪਰ ਇਹ ਵੀ ਹੈ। ਉਹ ਬੱਚੇ ਬੁੱਚੇ ਬੈਠੇ ਆ ਕਾਫੀ, ਆਹ ਬੈਠੇ ਇੱਧਰ, ਠੀਕ ਹੈ ਕਿ ਨਹੀਂ? ਇੱਕ ਮਿੰਟ, ਅਲਟਰਾ ਵਾਈਡ ਕਰ ਦਈਏ।
ਬੱਚਾ ਪਾ ਦੇ, ਕੋਈ ਮਰਜ਼ੀ ਪਾ ਦੇ। ਇੱਕ ਬੱਚਾ ਹੋ ਬੈਠਾ, ਇੱਕ ਬੱਚਾ ਹੋ ਬੈਠਾ ਸਾਹਮਣੇ। ਇਹਨਾਂ ਕੋਲੇ ਮੰਨ ਕੇ ਠੀਕ ਆ, ਹਜੇ ਟਾਈਮ ਤੇ ਨਿਕਲੇ ਬੱਚੇ ਸੁੱਖ ਨਾਲ, ਠੀਕ ਹੈ ਕਿ ਨਹੀਂ? ਥੱਲੜੇ ਦੀ ਵੀ ਚਾਬੀ ਲਿਆ। ਲਓ ਜੀ, ਸਾਡੇ ਖੁੱਡੇ 'ਚ ਵੀ ਦੇਖ ਲਓ, ਇੱਧਰ ਵੀ ਹੈਗਾ ਬੱਚੇ, ਉਹ ਬੈਠੇ ਸਾਹਮਣੇ। ਬੱਚਿਆਂ ਦੀ ਨਿਗਾਹ ਮਰਾ ਪਹਿਲਾਂ ਤਾਂ ਮੇਨ। ਔਰ ਇਹ ਜਿਹੜੇ ਆਂਡੇ ਆਏ ਸੀ ਲਗਭਗ ਉਹਨਾਂ ਚੋਂ ਲੱਗਦੇ ਆ ਮੈਨੂੰ ਤਾਂ, ਉਤਲਾ ਕਰ ਦਿੰਦੇ ਆ ਮੰਨ ਲਓ ਜੀ, ਇਹ ਤੇ ਆਹ ਘਰੇ ਨਿਕਲੇ, ਆਹ ਹਾਏ ਓਏ, ਆਹ ਘਰੇ ਨਿਕਲੇ ਕਿ ਵੀ ਉਹਨਾਂ ਚੋਂ ਹੀ ਆ?
ਸਾਰੇ ਉਹਨਾਂ ਦਾ ਹੀ ਆ ਜਿਹੜੇ ਆਂਡੇ ਆਏ ਸੀ। ਸਾਰੇ ਉਹਨਾਂ ਦਾ ਹੀ। ਇਹ ਵੀ ਉਹਨਾਂ ਦੇ ਘੰਟਾ ਵਾਲਾ ਜਾਏ।
ਅ ਅੱਛਾ ਠੀਕ ਆ, ਓਕੇ ਸਮਝ ਗਿਆ। ਬਾਕੀ ਉਹ ਵੀ ਦੇਖੋ, ਆਹ ਕਬੂਤਰੀ ਜਿਹੜੀ ਉੱਥੇ ਗਈ ਸੀਗੀ ਸਿੰਘੇ ਵਾਲੇ ਕਾਲੀ ਚੀਨੀ, ਤੇ ਆਹ ਕਬੂਤਰ ਪਤਾ ਨਹੀਂ ਇਹ, ਅੱਛਾ ਇਹ ਬਲਾਡੇ ਵਾਲੇ ਲੈਂਦਾ।
ਸਿੰਘ ਵਾਲੇ ਬਲਾਡੇ ਦਾ ਜਾਂਦਾ। ਪੱਠੀ ਆ ਆ ਤੋਤਾ।
ਆਹ ਤੋਤਾ ਬੈਠਾ, ਉਹ ਕਾਲਾ ਚੀਨਾ ਬੱਚਾ ਬੈਠਾ, ਬਹੁਤ ਸੋਹਣਾ ਕੱਢਿਆ ਇਹਨੇ। ਤੇ ਬਸ ਆਹੀ ਕਬੂਤਰ ਹੈ।
ਉਹਦੇ ਨਾਲ ਕੱਢੇ ਕਾਲੇ ਦਿਨ
ਨਹੀਂ, ਕਾਲਾ ਚੀਨਾ ਕੱਢਿਆ ਜਿਹੜੀ ਕਬੂਤਰੀ ਭੱਜੀ ਸੀ ਆਪਣੀ ਸਿੰਘੇ ਵਾਲੇ, ਤੇ ਚੌਂਹਠ ਵਾਲਾਂ ਦਾ ਪੱਠਾ ਜਿਹੜਾ ਇਹਨਾਂ ਕੋਲ ਖੱਟਣ ਵਾਲਾ, ਉਹਨਾਂ ਨੇ ਗੂੜਾ ਕਾਲਾ ਚੀਨਾ ਕੱਢਿਆ।
ਸਿੰਘੇ ਵਾਲੇ। ਅੱਛਾ।
ਬਾਕੀ ਆਂਡੇ ਉਂਡੇ ਧਰੀ ਪੰਗਾ ਹਨਾ। ਇਹੀ ਕਬੂਤਰ ਆ ਸਾਰੇ। ਲਓ ਜੀ ਦਿਖਾ ਤੇ। ਹਾਦਸਾ ਹੋ ਗਿਆ ਬਾਬੇ ਆ ਤਾਂ ਜਮਾਂ ਹੀ ਸਕੈਮ ਹੋ ਗਿਆ। ਦਿਖਾਈ, ਬੱਚਾ ਹੀ ਮਰ ਗਿਆ। ਕਬੂਤਰਾਂ ਨੇ ਕੰਮ ਕੀਤਾ ਇਹਦਾ।
ਚੋਗ ਦਿੰਦੇ ਸੀ ਨਾ।
ਹੂੰ ਚੋਗ ਨਹੀਂ ਦਿੱਤੀ ਯਾਰ।
ਚੋਗ ਨਹੀਂ ਦਿੱਤੀ।
ਆਹ ਬੱਚਾ ਲੈਣ ਆਏ ਸੀ, ਭੁੱਖਾ ਹੀ ਮਰ ਗਿਆ।
ਇਹ ਭੁੱਖਾ ਮਰ ਗਿਆ।
ਕੱਲ ਦਾ ਨਿਕਲਿਆ ਸੀਗਾ, ਪਰਸ ਪਰਸੋਂ ਦਾ ਨਿਕਲਿਆ ਹਨਾ ਇਹ।
ਹਾਂ।
ਹੂੰ ਹੂੰ ਅਸੀਂ ਤਾਂ ਮੈਂ ਤਾਂ ਡੱਬਾ ਤਿਆਰ ਕੀਤਾ ਸੀ ਇਹਦੇ ਵਾਸਤੇ, ਕੰਮ ਹੀ ਹੋਇਆ ਤਾਂ ਵਿਚਾਰੇ ਦਾ।
ਦੂਜਾ ਅੰਡਾ ਇਹ ਚੱਕਦਾ।
ਓਹੋ, ਚੱਕ ਦਿਓ ਵੀ ਆਂਡਾ ਯਾਰ, ਨਵੇੜ ਕੰਮ ਪਰਾਂ। ਚਲੋ ਕੋਈ ਗੱਲ ਨਹੀਂ ਯਾਰ, ਜਿਹੜਾ ਕੁਝ ਹੋਣਾ ਸੀ ਹੋ ਗਿਆ ਭਾਈ, ਹੁਣ ਕੀ ਕਰ ਸਕਦੇ ਆ।
ਖਰਾਬ ਹੋ ਗਈ ਦੂਜਾ ਅੰਡਾ।
ਦੂਜਾ ਅੰਡਾ ਤਾਂ ਖਰਾਬ ਹੋਣਾ। ਆਹ ਬੱਚਾ ਲੈਣਾ ਆਏ ਸੀਗੇ ਯਾਰ, ਤੜਕੇ ਵੇਖਿਆ ਸਹੀ ਸੀ, ਉਦੋਂ ਹੀ ਲੈ ਕੇ ਮੁੜ ਜਾਂਦੇ ਸ਼ਾਇਦ। ਕੀ ਆ ਤੜਕੇ ਹੱਲ ਮੌਕੇ ਤੇ ਵੱਜ ਜਾਂਦਾ, ਉਦੋਂ ਲੈ ਕੇ ਨਾਲ ਦੀ ਨਾਲ ਤੜਕੋ ਤੜਕੀ ਜਾ ਵੜਦੇ।
ਇਹ ਤਾਂ ਵੱਜ ਜਾਂਦਾ।
ਚੱਲ ਫੇ ਬਾਬੇ ਘਰ ਨੂੰ। ਬੱਚਾ ਲੈਣ ਆਏ ਸੀਗੇ ਤੇ ਜਦੋਂ ਨੂੰ ਬੱਚਾ ਦੇਖਿਆ ਦੇਖਿਆ ਤਾਂ ਮਾਰੀ ਗਿਆ। ਲੈ ਮੈਂ ਕਿਹਾ ਆ ਵੀ ਸਹੀ ਆ। ਆ ਗਏ ਜੀ ਪਿੰਡ, ਹੋ ਗਏ ਐਂਟਰ ਪਿੰਡ ਮਾਨਾ ਮੇਰੇ ਵੀਰੋ। ਆਈ ਲਵ ਮਾਈ ਪਿੰਡ। ਰੋਕੋ ਜੀ ਰੋਕੋ, ਚਾਬੀਆਂ ਚਾਬੀਆਂ ਬੈਗ 'ਚ। ਚੱਲ ਕਿਰਾਂ ਤਾਂ ਹੀ ਖੋਲ ਲੈਣੇ ਆਪਾਂ। ਕਬੂਤਰ ਆਪਣੇ ਬੈਠੇ ਆ ਜਾਲ ਵਾਲੇ ਸਹੀ ਸਲਾਮਤ, ਕਮਾਲ ਹੀ ਹੋ ਗਈ। ਹਲੇ ਉਹ ਕਬੂਤਰਾਂ ਛੱਡ ਕੇ ਫਿਰ ਕੰਮ ਲੈਣਾ। ਉਹ ਆਂਡੇ ਧਾਰਾ ਨਾ ਛੱਡਣ ਤੋਂ ਅੱਠ ਦਸ ਦਿਨਾਂ ਬਾਅਦ ਪੱਕਾ। ਠੀਕ ਹੈ। ਲਓ ਜੀ, ਤੇ ਇਧਰੋਂ ਆਪਣੇ ਨੈਟ ਚੋਂ ਦੋਵੇਂ ਕਬੂਤਰੀਆਂ ਤੇ ਇੱਕ ਇਹਨਾਂ ਨੇ ਸਪੇਅਰ ਪਾਤਾ ਸੀ ਨਾਲ, ਇਹ ਵੀ ਕੱਢ ਲਈਆਂ। ਮੈਂ ਕੱਲ੍ਹ ਦੀਆਂ ਭੁੱਖਾਂ ਧਿਆਂਆਂ ਬੈਠਿਆ, ਕੋਈ ਦਿੱਕਤ ਨਹੀਂ ਯਾਰ। ਹੁਣ ਮੈਂ ਕਿਹਾ ਆਂਡੇ ਉਂਡੇ ਚੱਕਿਆ ਬਰੋਬਰ ਹੀ ਇਹ ਧਰ ਲੈਣਗੀਆਂ ਵਧੀਆ ਇਧਰ ਜੋੜੀ ਲਾ ਕੇ ਕਿਸੇ ਨਾਲ, ਤੇ ਮੁੜ ਕੇ ਫਿਰ ਪਲਾਉਣੇ ਪਲੂਣੇ ਹੈਗੇ ਆ ਤੇ ਕੰਮ ਦੇਣਗਾ। ਲਓ ਜੀ ਉਸਤਾਦ ਜੀ, ਆਪਣਾ ਕਬੂਤਰੀਆਂ ਤੇ ਸਪੇਅਰ ਛੱਡੋ ਅੰਦਰ। ਆਇਓ ਛੱਡ ਦੇ ਵੀ।
ਇਹ ਚਾਲ ਓਏ ਹੈ ਦਾਣਿਆਂ ਕੋਲੇ। ਤੇ ਘਰੋਂ ਬਈ ਅੱਜ ਕਬੂਤਰਾਂ ਦਾ ਪੱਤਾ ਕੱਟ ਲੈ ਗਿਆ ਆਪਾਂ ਜਮਾਂ, ਘਰ ਵਾਲੇ ਖੁੱਡੇ ਕਰਕੇ ਵਿਹਲੇ, ਤੇ ਅੱਜ ਕਲੀਅਰ ਕਰ ਦੇਣਾ ਉਧਰੋਂ ਦੋਵੇਂ ਕਬੂਤਰੀਆਂ ਐਂਡ ਉਹਨਾਂ ਦਾ ਚਿਲਡਰਨ। ਖੜ ਜਾੜ ਗਈਆਂ ਚਾਬੀਆਂ ਲੈ ਉਹਨੇ, ਤੂੰ ਖੁੱਡਾ ਖੋਲ, ਉਹਨੇ ਮੈਂ ਮਿਸਤਰੀਆਂ ਦਾ ਸਮਾਨ ਫੜਾ ਜਿਹੜਾ ਲਿਆਂਦਾ ਸੀ ਇਹਨਾਂ ਵਾਸਤੇ ਜੀ। ਚੱਕ ਲਈਆਂ ਦੋਵੇਂ ਕਬੂਤਰੀਆਂ, ਲੈ ਚੋਬਰਾ ਹੁਣ ਤੂੰ ਵੀਡੀਓ ਬਣਾ ਕਰ, ਇਧਰੋਂ ਫੜਦਾ ਕਰ ਕੈਪਚਰ ਵੀਡੀਓ। ਇਹ ਸਾਹਮਣੇ ਲਾ ਦਾਂਗੇ ਦੋਵੇਂ ਕਬੂਤਰੀਆਂ ਬਈ, ਇੱਕ ਵੱਡੀ ਝਾਲਰ ਵਾਲੀ, ਇੱਕ ਵੱਡੀ ਸ਼ਾਹ ਖੇੜੀ ਆਂਡਿਆਂ ਤੋਂ ਰਹੀ ਹੈਗੀ। ਤੇ ਬੇਬੀ ਇਹਨਾਂ ਦਾ ਅੰਦਰ ਬੈਠਾ, ਉਹਨੂੰ ਵੀ ਲੈ ਕੇ ਚੱਕ ਕੇ ਆ ਕੱਲ ਦੇਖ ਲੈ ਇੱਥੇ ਬਾਹਰ ਚ ਤਾਂ ਡੋਲੇ ਪਹਿਲਾਂ ਤੱਕ ਕਰੀ, ਠੀਕ ਹੈ, ਫੇਰ ਦੂਜੇ ਲਿਆ ਕੇ ਫਿਰ ਉਹ ਪਾਏ।
ਅੰਦਰ ਅੰਦਰ ਹੀ।
ਹਾਂ, ਉਹਦਾ ਵਾਵਾ ਵੱਡਾ ਹੋ ਗਿਆ ਤਾਂ ਓਏ ਹੈ ਓਏ, ਇਹ ਤਾਂ ਹੈਂਡ ਟ੍ਰੇਨ ਹੋਏ ਵੀ ਮੈਨੂੰ ਲੱਗਦਾ, ਇਹ ਤਾਂ ਛਤਰੀ ਟ੍ਰੇਨ ਕਰਨ ਵਾਲਾ, ਡਾਰੀ ਲਾ ਸਕਦਾ ਡਾਰੀ ਹਨਾ,
ਹੂੰ ਹੂੰ
ਪਾਲ ਲਾਂਗੇ, ਕੋਈ ਦਿੱਕਤ ਨਹੀਂ ਹਨਾ, ਹੁਣ ਤਾਂ ਪਾਲ ਜੂਗਾ।
ਪਲ ਜੂ, ਹੁਣ ਤਾਂ ਲੱਗ ਜੂ।
ਹੈਂ ਡਰਦਾ ਹੈ ਭੈਣ ਇਹਦਾ। ਇੱਕ ਮਿੰਟ ਇਹਨੂੰ ਪਾਲ ਕੇ ਵਿੱਚ ਲਈ ਖੜ। ਹੂੰ ਲਓ ਤੁਹਾਡਾ ਬੇਬੀ ਵੀ ਆ ਗਿਆ ਨਾਲ। ਓਕੇ ਵੀ ਰਿਪੋਰਟ ਲੈ ਚਲੇ ਗਏ ਇਹਨਾਂ ਨੂੰ। ਖੁੱਡਾ ਵੀ ਵਿਹਲਾ ਵਿਖਾ ਦੇ ਕਰੀ ਅੰਦਰੋਂ, ਜਮਾਂ ਕਲੀਅਰ ਹੈ, ਕੁਛ ਵੀ ਨਹੀਂ, ਲਾਸਟ ਇਹੀ ਸੀਗੇ ਬਸ। ਤੇ ਆਹ ਸਾਰਾ ਸਮਾਨ ਸੀ, ਕਬੂਤਰੀਆਂ, ਜਿੰਦਰਾ ਵੀ ਨਾਲ ਹੀ ਲੈ ਚਲਿਆ ਇੱਥੇ ਦਿਖਾਈ ਜਿੰਦਾ ਨਾਲ ਕਬੂਤਰੀਆਂ ਆ, ਪਾਣੀ ਵਾਲਾ ਭਾਂਡਾ ਤੇ ਦਾਣੇ ਵਾਲਾ ਭਾਂਡਾ ਬਰੋ ਲੈ ਚੱਲ ਗਏ ਵੀ ਇਹਨਾਂ ਨੂੰ ਉਧਰਲੇ ਘਰੇ। ਅੱਗੇ ਬਾਬਾ ਮੇਜਰ ਜੀ, ਹੋਰ ਬਾਬਾ ਜੀ ਕੀ ਹਾਲ ਚਾਲ ਜੀ? ਸੈੱਟ ਹੈ ਜੀ? ਹੋਰ ਕਬੂਤਰ ਵਾਤਰ ਕਿਵੇਂ ਆਪਣੇ ਫਿਰ? ਵਧੀਆ। ਬੈਠਣ ਫੇਰ ਮਰੀ ਜਾਣੇ। ਚੱਲ ਛੱਡ ਇਹਨੂੰ ਵੀ ਅੰਦਰ, ਹੌਲੀ ਕਿਤੇ ਨੇ ਭੇੜ ਕੇ ਛੱਡੀ ਵਿੱਚ ਜੇ ਹੋ ਕੇ ਕਿਤੇ ਇਹ ਨਾ ਭੱਜ ਜੇ, ਹੋਰ ਤਾਂ ਕੋਈ ਗੱਲ ਨਹੀਂ। ਮਸਾਂ ਹੀ ਉੱਡ ਕੇ ਬੈਠੀ ਹੈ ਨਾ। ਤੇ ਇਧਰੋਂ ਆ ਵੀ ਕੱਢ ਦਗੇ, ਇਹ ਆਪੇ ਜਾ ਵੜਨਾ, ਬਾਰੀ ਖੋਲ ਦੇ ਇੱਥੋਂ, ਬੱਚਾ ਅੰਦਰ ਲੈ ਜਾਂਗੇ ਆਪਾਂ ਅੰਦਰ ਕਰਕੇ। ਖੜ ਜਾ ਕੋਈ, ਚੱਲ ਇਹ ਤਾਂ ਆਪੇ ਜਾਊਗੀ, ਬਹੁਤ ਸਿਆਣੀ। ਚੱਲ ਵੀ ਥੱਲੇ ਉਤਰ ਜਾ। ਹਾਂ ਹਿਸਾਬ 'ਚ ਹੀ ਨਹੀਂ ਆਇਆ ਕੰਮ ਇਹਨਾਂ ਦੇ, ਇਹ ਤਾਂ ਜਾਲੀਆਂ ਨੂੰ ਲੌਂਕੀਆਂ ਸਾਰੀਆਂ। ਬੱਚੇ ਨੂੰ ਅੰਦਰ ਰੱਖਿਆ, ਡੋਲੀ 'ਚ ਹੀ ਰੱਖਿਆ। ਢੋਲ ਵਾਲਾ ਮੁੰਡਾ ਵੀ ਚੱਲਿਆ। ਤੇ ਜਿਹੜੇ ਚਾਰੇ ਆਂਡੇ ਚੱਕੇ ਸੀ ਬਈ ਉਹ ਚੱਕ ਕੇ ਇਹਨੂੰ ਫੜਾਤੇ ਹਨਾ, ਮੈਂ ਪਲਾ ਪਲੂ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਣੇ ਕਬੂਤਰਾਂ ਦੇ ਹੀ ਆ। ਤੇ ਇੱਧਰ ਵੀ ਬਈ ਇਹ ਜੁਗਾੜ ਕਰਤਾ, ਨਹੀਂ ਤਾਂ ਤੁਹਾਨੂੰ ਮੈਂ ਦਿਖਾਉਣਾ ਉਹਨੇ ਬੱਚਾ ਮਾਰ ਦੇਣਾ ਸੀਗਾ। ਇੱਕ ਆਹ ਨੇ ਮੂਹਰੇ ਜਾਲੀ ਲਾਤੀ ਬਈ ਇਸ ਤਾਂ, ਤੇ ਵਿੱਚ ਬਸ ਉਹਦੇ ਜੋੜੀ ਬੈਠੀ ਰਿਹਾ ਕਰੂਗੀ, ਸਿਰਫ ਜਦੋਂ ਦਾਣਾ ਪਾਣੀ ਪਾਉਣਾ ਉਦੋਂ ਹੀ ਉਹ ਜਾਲੀ ਕੱਢਿਆ ਕਰਾਂਗੇ, ਤੇ ਨਹੀਂ ਤਾਂ ਵੀ ਵਿੱਚ ਹੀ ਰਿਹਾ ਕਰੂਗੀ। ਤੇ ਨਹੀਂ ਤਾਂ ਮੰਨ ਕੇ ਚਲੋ ਫਿਰ ਐਂ ਚੱਕਰ ਨਾ ਯਾਰ, ਬੱਚਾ ਤੁਹਾਨੂੰ ਪਤਾ ਕੱਢ ਕੇ ਗਈ ਸੀ ਅੱਜ ਉਹਦਾ ਦਾ, ਤੇ ਬੱਚੇ ਨੂੰ ਚੋਕ ਨਹੀਂ ਦੇਣ ਦਿੰਦੇ, ਇੱਕ ਦੂਜੇ ਨਾਲ ਕੁੱਟੀ ਜਾਂਦੇ। ਮੈਂ ਕਿਹਾ ਬੱਚਾ ਮਿੱਧ ਮਿੱਧੀ ਮਾਰ ਦੇਣਗੇ। ਜਦੋਂ ਮਾੜੇ ਬੱਚੇ ਵੱਡੇ ਹੋ ਗਏ, ਜਿਹੜੇ ਹੋ ਗਏ ਦੂਜੀ ਜੋੜੀ ਦੇ ਹਨਾ ਐਡੇ ਐਡੇ ਇੱਕ, ਉਹਨੂੰ ਪਤਾ ਲੱਗ ਜੂ, ਮੁੜ ਕੇ ਇਹਨੂੰ ਖੋਲ ਦਿਆਂਗੇ, ਮੁੜ ਕੇ ਕੋਈ ਦਿੱਕਤ ਨਹੀਂ, ਇਹਨਾਂ ਦੇ ਵੀ ਨਿਕਲੇ ਆਉਣਗੇ। ਤਾਂ ਕਰਕੇ ਬੱਚਾ ਬਿਠਾਤਾ ਆ ਪਿੰਜਰੇ 'ਚ, ਉਹ ਬੇਟਾ ਸਾਹਮਣੇ ਇਹਦੇ ਵਾਸਤੇ ਛੋਲੇ ਭਿਉਂਦਿਆ ਕਰਾਂਗੇ, ਦੇ ਕੇ ਛੋਲਿਆਂ ਦੇ ਦਾਣੇ ਤੇ ਉਹਦੀ ਭਾਈ ਸਾਹਿਬ ਦੇ ਦਿਆ ਕਰਾਂਗੇ ਪਾਣੀ। ਤੇ ਇਹ ਵੀ ਆਪਣਾ ਓਕੇ ਰਿਪੋਰਟਾਂ ਨੇ। ਤੇ ਬਾਕੀ ਸਾਰਾ ਕੰਮ ਸੈੱਟ ਆ, ਬਸ ਨਾ ਆਹੀ ਕੰਮ ਕੀਤਾ ਹੈਗਾ। ਉਹ ਪਿਉਰੀ ਨਾ ਮੇਨ ਜਿਹੜਾ ਬੱਚਾ ਮਰਿਆ ਉਹਦੇ ਵਾਸਤੇ ਹੀ ਗਏ ਸੀ। ਉਸ ਨੂੰ ਮੈਂ ਦੱਸਦਾ ਕੀ ਸਕੀਮ ਸੀ ਮੇਰੀ। ਉਹ ਆਪਣੇ ਵੱਡੇ ਟੂਸਿਆਂ ਵਾਲੇ ਦਾ ਆਂਡਾ ਬਦਲਿਆ ਸੀਗਾ, ਉਹਦਾ ਬੱਚਾ ਸੀਗਾ। ਤੇ ਉਹ ਮੇਰੀ ਰਸ ਕੀ ਸੀਗੀ ਵੀ ਉਹ ਜੋੜੀ ਥੱਲੇ ਵੀ ਸੇਮ ਦੇ ਨਹੀਂ ਬੱਚਾ ਨਿਕਲਿਆ, ਉਹਦਾ ਇੱਕ ਤਾਂ ਮਰ ਗਿਆ, ਇੱਕ ਰਹਿ ਗਿਆ। ਮੇਰੀ ਰਾਏ ਸੀ ਵੀ ਨਾ ਉਹ ਟੂਸਿਆਂ ਦਾ ਬੱਚਾ ਲਿਆ ਕੇ ਆਪਾਂ ਉਹ ਜੋੜੀ ਥੱਲੇ ਰੱਖ ਦਿਆਂਗੇ ਤੇ ਦੋ ਬੱਚੇ ਪਾਲ ਲੂ, ਦੋਵੇਂ ਵਧੀਆ, ਨਾਲੇ ਆਪਾਂ ਨੂੰ ਅੱਡੇ ਲਵਾਉਣਾ ਸੌਖਾ ਹੈ। ਉਹ ਜਦੋਂ ਤੜਕੇ ਜਾ ਕੇ ਦੇਖਿਆ ਉਦੋਂ ਵੀ ਜਿਉਂਦਾ ਬੱਚਾ। ਮੈਂ ਚੱਲ ਜਿਉਂਦਾ ਬੈਠਾ, ਕੇਰਾ ਮੰਡੀਓਂ ਸਮਾਨ ਫੜ ਲਿਆ ਗਏ। ਫਿਰ ਸੁਖਜਿੰਦਰ ਆਪਦੇ ਘਰੇ ਲੈ ਕੇ ਉਹਦੇ ਕਬੂਤਰ ਉੱਧਰ ਦੇਖਣ ਲੱਗੇ, ਚਾਹ ਚੂਹ ਪੀਤੀ ਤੇ ਆਉਂਦੇ ਆਉਂਦੇ ਹੁਣ ਤਿੰਨ ਵੱਜ ਗਏ। ਮੈਂ ਕਿਹਾ ਵੀ ਚੱਲ ਹੁਣ ਬੱਚਾ ਲਿਆ, ਸ਼ੁਭਦੀਪ ਨੂੰ ਕਿਹਾ, ਮੈਂ ਕਿਹਾ ਵੀ ਡੱਬਾ ਡੁੱਬਾ ਕਾਇਮ ਕੀਤਾ, ਲਿਫਾਫਾ ਕਾਇਮ ਕੀਤਾ, ਮੈਂ ਵੀ ਲਿਆ ਬੱਚਾ ਫੜਾ ਹੁਣ ਲਿਆ ਕੇ। ਤੇ ਜਦੋਂ ਪਤੰਦਰ ਅੰਦਰ ਵੜਿਆ ਤੇ ਕਹਿੰਦਾ ਬੱਚਾ ਹੀ ਮਰ ਗਿਆ। ਬਹੁਤ ਜ਼ਿਆਦਾ ਦੁੱਖ ਲੱਗਿਆ ਬਾਬੇ ਹਨਾ, ਮੇਨ ਵੱਡਾ ਕਬੂਤਰ ਹੋਵੇ ਯਾਰ, ਤੇ ਹਜੇ ਤੱਕ ਇੱਕ ਵੀ ਬੱਚਾ ਨਹੀਂ ਆਪਣੇ ਕੋਲ ਕਬੂਤਰ ਦਾ, ਤੇ ਕੀ ਕਰ ਲਾਂਗੇ ਫਿਰ ਗਾਂਹ ਨੂੰ, ਤੇ ਬਦਲਣਾ ਹਜੇ ਬਹੁਤ ਕਬੂਤਰਾਂ ਨਾਲ ਉਹਨੂੰ ਆਪਾਂ। ਚਲੋ ਕੋਈ ਦਿੱਕਤ ਨਹੀਂ, ਕਿਰਾਂ ਘਰੇ ਚੱਲਿਆ ਮੈਂ ਵੀ, ਚਾਹ ਚੂ ਪੀ ਆਵਾਂ ਤੇ ਉਦੋਂ ਬਾਅਦ ਦੇਖਦੇ ਆਂ ਕੀ ਬਣਦਾ ਫਿਰ। ਲਓ ਜੀ, ਉਹੀ ਕੰਮ ਹੋ ਗਿਆ ਜਿਹਦਾ ਡਰ ਸੀ। ਮੈਂ ਸੋਚੀ ਜਾਂਦਾ ਸੀ ਮੀਂਹ ਨਾ ਆਵੇ, ਨਾ ਆਵੇ, ਨਾ ਆਵੇ, ਬਟ ਮੀਂਹ ਆ ਗਿਆ ਬ్రో, ਪੂਰਾ ਫੁੱਲ, ਕਾਫੀ ਤੇਜ਼ ਬਾਰਿਸ਼ ਆ ਰਹੀ ਹੈ। ਚਲੋ ਕੋਈ ਗੱਲ ਨਹੀਂ, ਉਧਰ ਇੱਕ ਕੇ ਵਾਈ ਸੀ ਵੀ ਕਰਨੀ ਸੀ ਨਾ, ਇੱਕ ਆਂਟੀ ਆਈ ਖੜੀ ਆ ਪਿੰਡੋਂ, ਤਾਂ ਕਰਕੇ। ਉਧਰ ਤਾਂ ਇੱਟਾਂ ਰੱਖੀਆਂ ਪਈਆਂ ਸੀ, ਉਹਦਾ ਪਾਣੀ ਨਹੀਂ ਨਿਕਲਿਆ, ਉਹ ਕੱਢ ਕੁੱਢ ਕੇ ਆਇਆ। ਇਧਰੋਂ ਬੁਰਾ ਹਾਲ ਬਈ, ਮੀਂਹ ਨੇ ਵੇਖੋ ਕੀ ਗੰਦ ਪਾਤਾ ਸਾਰੇ ਘਰੇ। ਇੱਕ ਏਡੀ ਹਰਕਤ ਹਾਰੀ ਆ ਹਨਾ, ਐ ਨਹੀਂ ਵੀ ਆ ਘਾਹ ਪੱਟ ਦੇ ਗਿਆ, ਦਵਾਈ ਦੂਈ ਮਾਰ ਦਗੇ। ਹਜੇ ਹੋ ਦੇਖੋ ਖੁੱਡੇ ਤੇ ਪਾਣੀ ਖੜਦਾ ਉਹਦੇ ਤੇ ਸਾਹਮਣੇ, ਉਹਦੇ ਤੇ ਮਿੱਟੀ ਪਾਉਣੀ ਸੀ ਵੀ ਐ ਸੀ ਸੁੱਕੂਗੀ ਤਾਂ ਪਾਵਾਂਗੇ। ਉੱਤੋਂ ਮੀਂਹ ਹੋਰ ਆ ਗਿਆ, ਹੁਣ ਮਿੱਟੀ ਕਿਵੇਂ ਸੁੱਕੂ? ਉਧਰੋਂ ਮੰਜਾ ਵਿੱਚ ਹੀ ਪਿਆ ਰਹੇਗਾ ਸੱਚ, ਉਹ ਵੀ ਸਾਰਾ ਪਾਣੀ ਨਾਲ ਭਰ ਗਿਆ। ਹੂ ਹੂ ਬਾਬੇ, ਉਹ ਕੀ ਯਾਰ, ਉਹ ਗੰਦ ਬਚ ਗਿਆ ਸਾਰੇ ਘਰੇ, ਪਾਣੀ। ਹਾਂਜੀ ਮੇਰੇ ਵੀਰੋ, ਤੇ ਰੱਖੀਏ ਜੀ ਕਬੂਤਰਾਂ ਨੂੰ ਦਾਣੇ। ਲੇਟ ਹੋ ਗਏ ਬਈ, ਕਾਰਨ ਕੀ ਲੇਟ ਹੁੰਦਾ ਆ? ਤੂੰ ਫੜ ਚੋਬਰਾ ਛੇਤੀ, ਮੈਂ ਨਾਲ ਦਾਣੇ ਨਾਲ ਭਕਾਈ ਮਾਰ ਦਿੰਦਾ ਮੈਂ।
ਭਕਾਈ ਮਾਰ।
ਹਾਂ, ਕਾਰਨ ਕੀ ਹੋ ਗਿਆ ਬਈ? ਮੀਂਹ ਮੂੰਹ ਪੈਣ ਲੱਗ ਗਿਆ, ਠੀਕ ਹੈ, ਮੀਂਹ ਪੈਣ ਲੱਗ ਗਿਆ ਤੇ ਇੱਕ ਮੈਂ ਵੀਡੀਓ ਐਡਿਟ ਕਰਨ ਲੱਗ ਗਿਆ ਤੇ ਉਦੋਂ ਬਾਅਦ ਲਾਈਟ ਰੂਟ ਜਾ ਵੜੀ, ਹੁਣ ਹਨੇਰਾ ਹੋ ਗਿਆ, ਹੁਣ ਮੈਂ ਬਿਜਲੀ ਬੁਜਲੀ ਦੀ ਸਪਲਾਈ ਕੀਤੀ ਹੈ ਨਾਲ ਨਾਲ।
ਬਾ ਲਾਈਟ ਜੀ ਬੰਦ ਹੋ ਗਈ।
ਆਇਓ ਆਇਓ ਆਇਓ, ਮੈਂ ਹੀ ਹੈ, ਆਇਓ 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 ਆਇਓ। ਕੱਢ ਦੇ ਕਰਾਂ ਆਪਾਂ,
ਕੱਢ ਦੇ ਹੁਣ ਇੱਕ ਅੱਧਾ ਬਾਹਰ ਨਿਕਲ ਜੇ ਯਾਰ।
ਚਲੋ ਆਇਓ। ਨਹੀਂ ਨਹੀਂ, ਮੈਂ ਕੋਈ ਦਿੱਕਤ ਨਹੀਂ, ਕੇਰਾ ਉਹ ਕਰ ਲੈਂਦੇ ਇਹਨੂੰ ਤੇ ਇਹਦੇ ਲਈ ਥੋੜੇ ਥੋੜੇ ਹੋਰ ਐਡ ਕਰ ਦਈਏ ਕਿ ਬਹੁਤ ਹੈ?
ਇੰਜੋਏ।
ਚਲ ਬਹੁਤ ਆਉਂਦਾ ਯਾਰ ਇੰਨੇ ਤਾਂ। ਆ ਇੱਧਰ ਰੱਖ ਦੇ, ਆ ਜਾ ਭਾਈ, ਕੋਈ ਗੱਲ ਨੀ, ਹੁਣ ਨਹੀਂ ਨਿਕਲਦੇ, ਦਾਣੇ ਖਾਣ ਤੇ ਵਿਅਸਤ ਹੈ। ਆਇਓ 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 ਆਇਓ। ਟੂਸਿਆਂ ਦਾ ਪੱਠਾ ਪਕਾਉਂਦਾ ਨੂੰ। ਆਇਓ ਆਇਓ, ਅੱਜ ਹੀ ਆਏ ਫਿਰ ਤੂੰ।
ਹਰਾ ਗੁਲਾਬੀ ਟੁੱਸਾ।
ਹਾਂ, ਆਹ ਹੈ ਟੂਸਿਆਂ ਦਾ ਪੱਠਾ ਜਿਹੜਾ ਬਾਹਲਾ ਜ਼ੋਰ ਮਾਰਦਾ ਰਿਹਾ ਘਰੇ। ਇੱਕ ਹੀ ਰਹਿ ਗਿਆ ਬਸ ਆਪਣੇ ਕੋਲੇ ਵੱਡੇ ਕਬੂਤਰ ਦਾ, ਇਹ ਵੀ ਜੋੜੀ ਚ ਪਾ ਰੱਖਿਆ ਆਪਾਂ। ਬਹੁਤ ਗੰਦੀ ਚੀਜ਼ ਸੀਗੀ ਇਹ ਵੀ। ਆਪਣੇ ਬੈਠ ਵਾਲੇ ਕਬੂਤਰਾਂ ਨੂੰ ਵੈਸੇ ਤਾਂ ਝੋਲਣਾ ਵਾਲਾ ਪਾ ਲਿਆ ਸੀ ਮੁੰਡਾ ਹਨਾ, ਚਲੋ ਇੰਨੇ ਕੁ ਹੋਰ ਐਡ ਕਰ ਦਿੰਦੇ ਉੱਤੇ ਆਪਾਂ। ਓਕੇ, ਉਹ ਵੀ ਰਿਪੋਰਟ। ਤੇ ਇੱਧਰ ਪਾਣੀ ਦੇਖ ਲਈ, ਗੋਬਰ ਨੂੰ ਟਪਾ ਦਈਏ। ਮੈਂ ਕਿਹਾ ਜੀ ਬਾਹਰ ਚ ਤਾਂ ਦਰਿਆ ਬਣਿਆ ਪਿਆ ਜੀ, ਇਹ ਹੌਲੀ ਦਿਨ ਟੱਪੋ ਜੀ, ਕਿਤੇ ਗਲ ਪਰਨੇ ਵਜੋਂ ਇੱਥੇ ਨਿਕਲਦੇ ਸਾਰੀ। ਚਾਨਣ ਕਰਦੇ ਆ ਬਾਹਰ? ਨਹੀਂ ਨਹੀਂ, ਬਸ ਕਰ ਦਿੰਦੇ ਤੇਰੇ ਵਾਸਤੇ ਉਜਾਲਾ। ਤੇ ਆਹ ਇੱਕ ਮਿੰਟ, ਆਹ ਝੋਲਣਾ ਦਾ ਮੋਟਰਸਾਈਕਲ ਇੱਥੇ ਖੜਾ ਦਲਜੀਤ ਦਾ, ਤੇ ਉਹ ਆਪਣੇ ਵਾਲਾ ਘੋੜਾ ਲੈ ਗਿਆ। ਕਾਰਨ ਕੀ ਹੋਇਆ ਬ్రో, ਪਹਿਲਾਂ ਇੱਕ ਦਿਨ ਪੈਂਚਰ ਹੋ ਗਿਆ ਸੀਗਾ ਤੇ ਅੱਜ ਇਹਦੇ ਚ ਹਵਾ ਨਿਕਲ ਗਈ ਮੈਨੂੰ ਲੱਗਦਾ, ਠੀਕ ਆ, ਤਾਂ ਹੀ ਇੱਥੇ ਠੱਲ ਗਿਆ ਤੇ ਆਪਣਾ ਲੈ ਗਿਆ। ਚੱਲਿਓ ਜੀ? ਹਾਂਜੀ। ਓਕੇ, ਫਿਰ ਟਾਈਮ ਨਾਲ ਪਹੁੰਚੋ ਘਰੇ। ਨਹੀਂ ਨਹੀਂ, ਬਸ ਮਿਹਰਬਾਨੀ, ਕੋਈ ਨਾ, ਹਜੇ ਹੋਈ ਨਹੀਂ। ਗੰਜਾ ਕਢਾ ਕੇ ਫਿਰ ਟੋਪੀ ਲਿਆ ਕਰਾਂਗੇ। ਗੰਜਾ ਕਢਾਇਆ ਥੋੜੇ ਟਾਈਮ ਤੱਕ ਆਪਾਂ, ਫਿਰ ਟੋਪੀ ਲੈਣ ਤੇ ਆਪਾਂ। Okay, bye bye. ਚਲੋ ਚੋਬਰ ਵੀ ਗਿਆ। ਤੇ ਇੱਧਰ ਆਪਣੇ ਪਿੰਜਰੇ ਵਾਲੇ ਕਬੂਤਰਾਂ ਨੂੰ ਵੀ ਰੱਖ ਦਈਏ ਬਰੋ ਦਾਣੇ, ਤੇ ਵਾਟਰ ਵੀ ਰੱਖਣਾ ਪਊਗਾ। ਇੱਕ ਮਿੰਟ। ਆ ਗਏ ਜੀ ਇੱਧਰਲੇ ਘਰੇ, ਨਾਈ ਧੋਈ ਕਰੇ ਆਂਦੀ, ਰੋਟੀ ਰੋਟੀ ਖਾਇਆ ਦੀ ਬਾਬਿਓ। ਤੇ ਲਗਭਗ ਵੀ ਆਉਣ ਸਾਰੇ ਤੋਂ ਪਹਿਲਾਂ ਮੈਂ ਕਬੂਤਰ ਵਗੈਰਾ ਵੀ ਦੇਖ ਲਿਆ ਸਾਰੇ। ਆਹ ਖੁੱਡ ਇੱਧਰਲਾ ਤਾਂ ਕੋਈ ਸੀਨ ਹੀ ਹੈ ਨਹੀਂ ਹਜੇ ਬੱਚੇ ਨਿਕਲਣ ਵਾਲਾ। ਇੱਧਰ ਹੀ ਜਿਹੜੇ ਤੰਗ ਕਰੀ ਜਾਂਦੇ ਸੀਗੇ, ਉਹ ਉਹਨਾਂ ਨੂੰ ਜਾਲੀ ਕਰਾਂ ਕੱਢਤੀ ਸੀ, ਉਹਨਾਂ ਮੂਹਰੇ ਦਾਣੇ ਖਾ ਕੇ ਉਹਨਾਂ ਮੂਹਰੇ ਜਾਲੀ ਫੇਰ ਲਾਤੀ। ਦੂਜੇ ਬੱਚੇ ਬੁੱਚੇ ਦੇਖ ਲਏ ਜਿਹੜੇ ਨਿਕਲਣ ਨੁਕਲਣ ਵਾਲੇ ਸੀ ਨਾ। ਕੁਛ ਇੱਕ ਦੋ ਬੱਚਿਆਂ ਨੂੰ ਹਜੇ ਚੋਕ ਨਹੀਂ ਦਿੱਤੀ ਕਬੂਤਰਾਂ ਨੇ, ਕੁਛ ਇੱਕ ਬੱਚਾ ਹਜੇ ਅੰਡੇ ਚੋਂ ਨਿਕਲਣ ਵਾਲਾ ਹੈ, ਉਹ ਕੋਈ ਗੱਲ ਨਹੀਂ, ਸੁਬਾਹ ਦੇਖਾਂਗੇ, ਗੱਲ ਸੁਬਾਹ ਤੇ ਗਈ ਹਨਾ। ਤੇ ਬਾਕੀ ਜਿਹੜੀ ਗੱਲ ਤੁਹਾਨੂੰ ਮੈਂ ਆਖੀ ਸੀ ਨਾ ਵੀ ਇੱਧਰ ਸੱਜੇ ਹੱਥ ਜੋੜੀ ਤਾਂ ਬੱਚਾ ਮੈਂ ਕਿਹਾ ਵੀ ਨਿਕਲਣ ਵਾਲਾ, ਕੱਲ ਸ਼ਾਮ ਨੂੰ ਤੁਹਾਨੂੰ ਇਹੀ ਗੱਲ ਦੱਸੀ ਸੀਗੀ ਨਾ, ਮੈਂ ਕਿਹਾ ਵੀ ਉਹ ਆਪੇ ਨਿਕਲੂ, ਕਿਉਂਕਿ ਉਹਦੇ ਆਂਡੇ ਤੇ ਮਤਲਬ ਜੋ ਪੈਟਰਨ ਬਣਿਆ ਹੋਇਆ ਸੀ ਆਂਡਾ ਫੁੱਟਣ ਦਾ, ਉਹਨੂੰ ਦੇਖ ਕੇ ਅੰਦਾਜ਼ਾ ਲਾਇਆ ਸੀ, ਮੈਂ ਕਿਹਾ ਬੱਚਾ ਆਪੇ ਨਿਕਲੂ। ਉਹੀ ਗੱਲ, ਉਹਨੂੰ ਮੈਂ ਕੱਢਿਆ ਨਹੀਂ ਜਮਾਂ ਵੀ ਤੁਹਾਡੇ ਸਾਹਮਣੇ ਉਹ ਬੱਚਾ ਆਪੇ ਨਿਕਲਿਆ ਬੈਠਾ, ਤੇ ਕਬੂਤਰ ਨੇ ਚੋਕ ਵੀ ਦਿੱਤੀ ਉਹਨੂੰ, ਉਸ ਨੂੰ ਮੈਂ ਕੱਲ ਨੂੰ ਵਿਖਾ ਦੂੰਗਾ। ਬਾਕੀ ਸਾਰਾ ਕੰਮ ਧੰਦਾ ਓਕੇ ਆ ਬ్రో, ਉਧਰਲਿਆਂ ਨੂੰ ਵੀ ਦਾਣੇ ਪਾਤੇ, ਇੱਧਰਲਿਆਂ ਨੂੰ ਦਾਣਾ ਪਾਣੀ ਹੋ ਗਿਆ ਸਾਰਾ ਕੁਝ। ਤੇ ਭਾਈ ਸਾਹਿਬ ਇੱਧਰਲਿਆਂ ਨੂੰ ਵੀ ਦਾਣਾ ਪਾਣੀ ਪਾਤਾ। ਤੇ ਆਹ ਬੱਚਾ ਜਿਹੜਾ ਵੀ ਆਪਾਂ ਘਰੋਂ ਚੱਕ ਕੇ ਲਿਆਂਦਾ, ਇਹਨੂੰ ਕਬੂਤਰਾਂ ਨੇ ਦਾਣਾ ਪਾਣੀ ਦਿੱਤਾ ਹੋਇਆ ਹੈਗਾ ਇਹ ਬੱਚੇ ਨੂੰ ਇੱਕ ਵਾਰੀ ਤਾਂ, ਤੇ ਕੱਲ ਵਾਸਤੇ ਮਤਲਬ ਕੱਲ ਨੂੰ ਦੇਣ ਵਾਸਤੇ ਛੋਲੇ ਭਿਉਂ ਦਿੰਦਾ ਇਹਦੇ ਵਾਸਤੇ ਮੈਂ, ਤੇ ਕੱਲ ਨੂੰ ਇਹ ਤੋਂ ਕੱਲ ਤੋਂ ਇਹਦੀ ਹੈਂਡ ਫੀਡ ਤੇ ਹੈਂਡ ਟ੍ਰੇਨਿੰਗ ਸ਼ੁਰੂ ਹੈ ਮੇਰੇ ਵੀਰੋ। ਥੋੜੀ ਗਰਾਰੀ ਮੇਰੀ ਅੜਨ ਲੱਗ ਗਈ, ਪਤਾ ਨਹੀਂ ਕੀ ਗੱਲ ਹੈ ਯਾਰ। ਤੇ ਬਸ ਹੋਰ ਤਾਂ ਕੁਝ ਵੀ ਨਹੀਂ ਹਨਾ, ਇਹੀ ਕੋਈ ਹੈ ਤੁਹਾਡੇ ਸਾਹਮਣੇ। ਤੇ ਮਿਲਦੇ ਆਂ ਬ్రో ਕੱਲ ਨੂੰ ਹਨਾ। ਬਾਏ ਬਾਏ ਸਾਰੇ ਵੀਰ ਨੂੰ, ਲਵ you, good night.